ਇਹ ਜਿੱਦਾਂ ਦੇ ਲੱਛਣ ਲੱਗਣ ਦੇ ਨਾ, ਮੈਨੂੰ ਤਾਂ ਲੱਗਦਾ ਹੈ ਤੁਸੀਂ ਆਪ ਉਹਦੇ ਕੋਲ ਕੋਲ ਜਾਂਦੇ ਜੇ।
ਯਾਰ ਮੈਂ ਕਿਉਂ ਜਾਣਾ ਉਹਦੇ ਕੋਲ ਯਾਰ, ਤੂੰ ਗਲਤ ਸਮਝਣ ਆ, ਐਦਾਂ ਦਾ ਕੁਝ ਵੀ ਨਹੀਂ ਆ।
ਮੈਂ ਗਲਤ ਨਹੀਂ, ਮੈਂ ਬਿਲਕੁਲ ਸਹੀ ਸਮਝਣੀ ਆ। ਆ ਮੈਨੂੰ ਸਭ ਕੁਝ ਦਿਖ ਗਿਆ, ਤਾਂ ਹੀ ਤੁਹਾਡੇ ਆਇਆ ਬਾਹਾਂ ਤੇ ਹੱਥ ਲਾਉਂਦੀ ਸੀ, ਐਵੇਂ ਨਹੀਂ ਤੁਹਾਡੇ ਕੋਲ ਆਇਆ ਬਹਿੰਦੀ। ਉਹ ਤੋਂ ਜ਼ਿਆਦਾ ਨਾ ਮੈਨੂੰ ਲੱਗਦਾ ਤੁਹਾਨੂੰ ਵਿਆਹ ਦਾ ਚਾਅ ਚੜਿਆ ਵਾ ਰਣਜੀਤ ਦਾ, ਬਾਅਦ ਚ ਮੈਨੂੰ ਲੱਗਦਾ ਤੁਹਾਨੂੰ ਕਿ ਮੇਰੇ ਨਾਲ ਪਹਿਲਾਂ ਹੋ ਜੇ ਇਹਦਾ ਵਿਆਹ।
ਯਾਰ ਤੂੰ ਗੁੱਸਾ ਕਿਉਂ ਹੁੰਨੀ ਆ? ਤੂੰ ਇੱਕ ਵਾਰੀ ਮੇਰੀ ਗੱਲ ਤੇ ਸੁਣ।
ਗੁੱਸਾ ਨਾ ਤੇ ਫਿਰ ਹੋਰ ਕੀ ਕਰਾਂ? ਮੇਰੇ ਸਾਹਮਣੇ ਨਹੀਂ ਟਲਦੀ, ਮੇਰੇ ਪਿੱਠ ਪਿੱਛੋਂ ਕੀ ਕਰਦੀ ਹੋਗੀ ਇਹ?
ਤੇ ਯਾਰ ਇਹਦੇ ਵਿੱਚ ਮੇਰੀ ਥੋੜੀ ਗਲਤੀ ਆ, ਮੈਂ ਥੋੜੀ ਉਹਨੂੰ ਕੁਝ ਕਿਹਾ ਯਾਰ ਜਾਂ
ਨਾ ਨਾ, ਤੁਹਾਡੀ ਨਹੀਂ ਕੋਈ ਗਲਤੀ, ਗਲਤੀ ਤੇ ਸਾਰੀ ਮੇਰੀ। ਮੈਂ ਤੇ ਅੱਖੀ ਵੇਖ ਲਿਆ, ਜਾਂ ਤੇ ਹੋਵੇ ਕਿ ਮੈਨੂੰ ਪਤਾ ਨਾ ਹੋਵੇ। ਮੇਰੇ ਸਾਹਮਣੇ ਮਸਾਜ ਦੀ ਗੱਲ ਕਰਕੇ ਗਈ ਆ, ਹੁਣ ਮੈਨੂੰ ਕੀ ਪਤਾ ਕਾਹਦੀ ਮਸਾਜ ਦਿੰਦੀ ਫਿਰਦੀ ਏ।
ਯਾਰ ਸਿਮਰਤ, ਤੂੰ ਗਲਤ ਨਾ ਨਾ ਸੋਚ, ਤੈਨੂੰ ਮੇਰੇ ਤੇ ਯਕੀਨ ਹੈਗਾ ਕਿ ਨਹੀਂ?
ਕਾਹਦਾ ਯਕੀਨ? ਕੀ ਯਕੀਨ ਕਰਾਂ? ਮੇਰੇ ਸਾਹਮਣੇ ਕੀ ਕੁਛ ਹੁੰਦਿਆ ਵਾ। ਮੇਰੀ ਗੱਲ ਸੁਣ ਲਓ, ਅੱਜ ਤੋਂ ਬਾਅਦ ਮੈਨੂੰ ਤੇ ਨਾ ਸੁਖਮਨ ਨੂੰ, ਨਾ ਹੀ ਤੁਸੀਂ ਸਾਨੂੰ ਬੁਲਾਉਣਾ ਜੇ ਤੇ ਨਾ ਹੀ ਸਾਡੇ ਕਮਰੇ 'ਚ ਆਉਣਾ ਜੇ।
ਯਾਰ ਆਹ ਕਿੱਦਾਂ ਦੀਆਂ ਗੱਲਾਂ ਕਰਨੀ ਤੂੰ?
ਆਪਣਾ ਜੋਲੀ ਬਿਸਤਰਾ ਚੁੱਕੋ ਤੇ ਦੂਸਰੇ ਕਮਰੇ ਚਲ ਜਾਓ। ਸੁਖਮਨ ਨੂੰ ਤੇ ਬਿਲਕੁਲ ਨਹੀਂ ਨਾ ਫੜਨਾ ਤੇ ਮੇਰੇ ਕੋਲ ਆਇਆ ਨਾ ਅੱਜ ਤੋਂ ਬਾਅਦ।
ਯਾਰ ਤੈਨੂੰ ਪਤਾ ਵਾ ਮੈਨੂੰ ਸੁਖਮਨ ਤੋਂ ਬਿਨਾਂ ਨੀਂਦ ਨਹੀਂ ਆਉਂਦੀ। ਮੇਰੀ ਗੱਲ ਤੇ ਸੁਣ ਯਾਰ, ਯਾਰ ਮੇਰੀ ਗੱਲ ਤੇ ਸੁਣ ਯਾਰ, ਮੇਰੇ ਤੇ ਯਕੀਨ ਕਰ। ਸਿਮਰਤ, ਚੱਲ ਮੰਮੀ ਆ ਗਏ, ਮੰਮੀ ਨਾਲ ਹੀ ਗੱਲ ਕਰਦਾ ਵਾਂ। ਮੰਮੀ, ਉਹ ਮੈਂ ਨਾ ਤੁਹਾਡੇ ਨਾਲ ਕੋਈ ਗੱਲ ਕਰਨੀ ਸੀ।
ਆ ਜਾ।
ਮੰਮੀ।
ਦੱਸ।
ਮੇਰੀ ਗੱਲ ਸੁਣੋ ਤੁਸੀਂ ਨਾ ਪਹਿਲਾਂ ਮੇਰੀ ਨਹੀਂ ਨਹੀਂ, ਮੈਂ ਉਦਾਸ ਨਹੀਂ ਆ।
ਕੀ ਹੋਇਆ? ਇੰਨਾ ਉਦਾਸ ਕਿਉਂ ਆ ਤੂੰ?
ਪਹਿਲਾਂ ਨਾ ਤੁਸੀਂ ਮੇਰੀ ਗੱਲ ਸੁਣਿਓ, ਪਹਿਲਾਂ ਉਹਨੂੰ ਸਮਝੋ ਤੇ ਫਿਰ ਕੋਈ ਵੀ ਰਿਐਕਟ ਕਰਿਓ ਉਹਦੇ ਤੇ।
ਬੋਲ।
ਉਹ ਮੰਮੀ, ਮੈਂ ਤੁਹਾਨੂੰ ਕਹਿਣਾ ਸੀ ਕਿ ਅਸੀਂ ਭਾਈ ਦਾ ਵਿਆਹ ਕਰਨ ਦਾ ਸੋਚਿਆ ਨਾ।
ਆਹੋ।
ਮੈਨੂੰ ਆਹ ਕੁੜੀ ਨਹੀਂ ਸਹੀ ਲੱਗਦੀ ਮੰਮੀ।
ਕੀ ਹੋਇਆ ਕੁੜੀ ਨੂੰ?
ਬਸ ਮੰਮੀ, ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਮੈਨੂੰ ਵੀ ਨਹੀਂ ਸਹੀ ਲੱਗਦੀ, ਸਿਮਰਤ ਨੂੰ ਵੀ ਨਹੀਂ ਸਹੀ ਲੱਗਦੀ।
ਪੁੱਤ ਦੱਸ ਤੇ ਸਹੀ ਕੀ ਹੋਇਆ, ਮੈਨੂੰ ਕੁਛ ਪਤਾ ਲੱਗੂਗਾ ਫੇਰ ਹੀ ਹੈ ਨਾ।
ਮੰਮੀ ਵੇਖੋ, ਮੇਰੀ ਗੱਲ ਸੁਣੋ, ਤੁਹਾਨੂੰ ਇਹਨਾਂ ਤੇ ਯਕੀਨ ਆ ਨਾ ਆਪਣੇ ਪੁੱਤ ਤੇ ਕਿ ਮੈਂ ਕੁਝ ਗਲਤ ਨਹੀਂ ਕਹੂੰਗਾ?
ਨਹੀਂ।
ਮੰਮੀ ਵੇਖੋ, ਤੁਹਾਨੂੰ ਤਾਂ ਪਤਾ ਨਾ ਮੈਂ ਨਹੀਂ ਚਾਹੂੰਗਾ ਕਿ ਭਾਈ ਦੇ ਨਾਲ ਕੁਝ ਗਲਤ ਹੋਵੇ।
ਨਹੀਂ ਪੁੱਤ, ਗਲਤ ਵਾਸਤੇ ਥੋੜੀ ਲਿਆਂਦੀ ਆ। ਤੁਸੀਂ ਗਲਤ ਵੇਖਿਆ ਕਿ ਚਾਰ ਦਿਨ ਹੋਏ ਨਹੀਂ ਉਹਨੂੰ ਆਈ ਨੂੰ, ਤੁਸੀਂ ਰੌਲਾ ਵੀ ਪਾਤਾ ਪੁੱਤ। ਅਜੇ ਤਾਂ ਕੋਈ ਗੱਲ ਨਹੀਂ ਨੇਪਰੇ ਚੜਨ ਦੀ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਤੇ ਤੁਸੀਂ ਕਿਉਂ ਸ਼ੱਕ ਕਰਨ ਡਏ ਜੇ ਉੱਤੇ?
ਉਹ
ਤੁਹਾਨੂੰ ਕੀ ਆਂਦੀ ਹੈ ਦੱਸੋ ਮੈਨੂੰ।
ਉਹੀ ਨਾ ਮੰਮੀ, ਚਾਰ ਦਿਨ ਹੱਲੇ ਨੂੰ ਆਈ ਨੂੰ ਨਹੀਂ ਹੋਏ ਤੇ ਪਰ ਉਹਦੀ ਹਰਕਤਾਂ ਨਾ ਸਹੀ ਨਹੀਂ ਲੱਗਣ ਦੀਆਂ ਮੈਨੂੰ।
ਪੁੱਤ ਮੈਂ ਤੇ ਉਹਦੀ ਕੋਈ ਹਰਕਤ ਨਹੀਂ ਵੇਖੀ, ਸਾਰਾ ਘਰ ਬਾਹਰ ਸਾਂਭਿਆ, ਤੇਰੀ ਸੇਵਾ ਕਰਦੀ, ਤੈਨੂੰ ਬਣਾ ਕੇ ਦਿੰਦੀ, ਹਰ ਇੱਕ ਨੂੰ ਪੁੱਛਣ ਡਈ, ਨੌਕਰਾਂ ਵਾਂਗੂ ਉਹ ਕੰਮ ਕਰਨ ਡਈ। ਹੋਰ ਤੁਹਾਨੂੰ ਕੀ ਚਾਹੀਦਾ ਵਾ ਦੱਸੋ ਮੈਨੂੰ।
ਮੰਮੀ ਉਹ ਬਸ ਨਾ ਤੁਹਾਡੇ ਅੱਖਾਂ ਸਾਹਮਣੇ ਚੰਗੀ ਬਣੀ ਆ।
ਨਹੀਂ ਬਾਅਦ ਚ ਕੀ ਪ੍ਰੋਬਲਮ ਆਈ ਮੇਰੇ? ਬਾਅਦ ਚ ਤੈਨੂੰ ਕੀ ਕਹਿੰਦੀ ਮੈਨੂੰ ਦੱਸ।
ਮੰਮੀ ਅੱਜ ਨਾ ਅੱਜ ਉਹਨੇ ਮੇਰੀ ਤੇ ਸਿਮਰਤ ਦੀ ਵੀ ਲੜਾਈ ਕਰਾਤੀ ਜੇ।
ਕਿਉਂ, ਕੀ ਹੋਇਆ?
ਮੰਮੀ ਜਾਣ ਜਾਣ ਕੇ ਨਾ ਮੇਰੇ ਕੋਲ ਕੋਲ ਆਉਂਦੀ ਆ ਮੈਨੂੰ।
ਪੁੱਤ ਤੂੰ ਛੋਟਾ ਵਾ ਨਾ, ਦਿਓਰ ਆ, ਕੱਲ ਨੂੰ ਤੇਰੀ ਭਾਬੀ ਬਣਨੀ ਹੈ ਤਾਂ ਆਉਂਦੀ ਹੈ, ਤੈਨੂੰ ਕਾਹਦੀ ਗੱਲ ਹੈ? ਉਹ ਵੱਡੀ ਹੈ, ਤੂੰ ਛੋਟਾ ਵਾ, ਇਹੋ ਜਿਹਾ ਨਹੀਂ ਸੋਚਣੀ ਸੋਚੀ ਦੀ ਹੁੰਦੀ।
ਪਰ ਮੰਮੀ ਨਹੀਂ ਚੰਗਾ ਲੱਗਦਾ ਨਾ, ਉਹਨੂੰ ਪਤਾ ਵਾ ਕਿ ਸਿਮਰਤ ਲਾਗੇ ਬੈਠੀ ਆ ਤੇ ਨਾ ਇਹੋ ਜਿਹੀਆਂ ਚੀਜ਼ਾਂ ਕਰੇ। ਤੁਹਾਨੂੰ ਪਤਾ ਵਾ ਜਿਹੜੀ ਚੀਜ਼ ਨਹੀਂ ਵੀ ਆਉਣੀ ਉਹਦੇ ਦਿਮਾਗ 'ਚ ਉਹ ਵੀ ਆਊਗੀ। ਹਾਲੇ ਉਹ ਭਾਬੀ ਬਣ ਥੋੜੀ ਗਈ ਆ ਮੇਰੀ।
ਚੱਲ ਕੋਈ ਗੱਲ ਨੀ, ਇਹਦੇ ਵੱਲੋਂ ਮੈਂ ਉਹਨੂੰ ਕਹਿ ਦਾਂਗੀ ਇਸ ਤਰ੍ਹਾਂ ਨਾ ਕਰਿਆ ਕਰ, ਬਾਕੀ ਤੂੰ ਸਾਰਾ ਕੁਝ ਸਹੀ ਕਰਨ ਡਈ ਪੁੱਤ।
ਮੰਮੀ ਬਾਕੀ ਵੀ ਕੀ ਪਤਾ ਸਹੀ ਹੈਗਾ ਵੀ ਆ ਕਿ ਨਹੀਂ। ਤੁਸੀਂ ਇਦਾਂ ਕਰੋ, ਜਿੱਥੋਂ ਮੈਨੂੰ ਲੈਂਦਾ ਵਾ ਨਾ, ਤੁਸੀਂ ਮੈਨੂੰ ਉਹਦਾ ਐਡਰੈਸ ਦਿਓ ਤੇ ਇਦਾਂ ਕਰਦਾ ਮੈਂ ਪਤਾ ਕਰਾਉਣਾ ਲਾਗੇ ਬੰਨਿਓ ਕਿ ਕਿਵੇਂ ਆ ਕਿਵੇਂ ਨਹੀਂ।
ਪੁੱਤ ਮੈਂ ਡਰੈਸ ਕਿੱਥੋਂ ਦਵਾਂ? ਮੈਂ ਤੇ ਜਾਣ ਡਈ ਹਾਂ ਬਾਜ਼ਾਰ ਤੇ ਮੈਨੂੰ ਉਹ ਰਾਹ 'ਚ ਮਿਲੀ ਤੇ ਕਿਸੇ ਨਾਲ ਉਹ ਰਿਸ਼ਤੇ ਦੀ ਗੱਲ ਕਰਨ ਡਈ ਸੀ ਤੇ ਮੈਂ ਵੀ ਉਹਦੇ ਨਾਲ ਕਰ ਲਈ, ਤੇ ਉਹ ਆਂਦੀ ਮੇਰੇ ਕੋਲ ਕੁੜੀ ਇੱਕ ਹੈਗੀ ਆ, ਮੈਂ ਤੁਹਾਨੂੰ ਦੱਸ ਦਿੰਦੀ ਆ। ਉਹਨੇ ਮੈਨੂੰ ਦੱਸਿਆ, ਮੈਨੂੰ ਕੀ ਪਤਾ ਕੁੜੀ ਕਿਹੜੀ ਆ ਤੇ ਕਿਹੜੀ ਨਹੀਂ, ਮੈਂ ਕਿੱਥੇ ਡਰੈਸ ਦਵਾਂ ਤੈਨੂੰ?
ਲੈ ਮੰਮੀ ਤੁਸੀਂ ਵੀ ਨਾ ਕੁਝ ਵੇਚਦੇ ਨਹੀਂ ਜੇ, ਨਾ ਕੋਈ ਅਤਾ ਨਾ ਪਤਾ ਤੇ ਤੁਸੀਂ ਚੱਕ ਕੇ ਉਹਨੂੰ ਘਰ ਬਹਾ ਲਿਆ ਜੇ।
ਪੁੱਤ ਉਹਨੇ ਕਿਹੜਾ ਮਾੜਾ ਕਰਤਾ ਜੇ ਤੇ ਕੁਛ ਨਹੀਂ ਮਾੜਾ ਕੀਤਾ, ਕੋਈ ਗੱਲ ਨਹੀਂ ਆ ਪੁੱਤ।
ਤੇ ਮੰਮੀ ਅਸੀਂ ਉਹ ਚੀਜ਼ ਨੂੰ ਉਡੀਕਣੇ ਕਿ ਕੱਲ ਨੂੰ ਸਾਨੂੰ ਮਾੜਾ ਹੋਵੇ, ਮੰਨ ਲਓ ਕੁਝ ਮਾੜਾ ਹੋ ਜਾਂਦਾ ਵਾ, ਕੌਣ ਆਦੇ ਅੱਗੇ ਅੱਗੇ ਪਿੱਛੇ ਕਿਹਨੂੰ ਪੁੱਛਾਂਗੇ ਅਸੀਂ?
ਪੁੱਤ ਚੰਗਾ ਸਗੋਂ ਉਹਦੇ ਅੱਗੇ ਪਿੱਛੇ ਕੋਈ ਨਹੀਂ ਹੈਗਾ, ਉਹਦੇ ਮਗਰ ਨਹੀਂ ਕਿਸੇ ਨੇ ਆਉਣਾ। ਅਸੀਂ ਜੋ ਮਰਜ਼ੀ ਜੋ ਮਰਜ਼ੀ ਕਰਾਈਏ ਉਹਦੇ ਕੋਲ। ਆ ਵੇਲਾ ਹੁਣ ਸ਼ੰਮੀ ਤਿੰਨ ਚਾਰ ਦਿਨ ਪੇਕੇ ਰਹਿ ਕੇ ਆਈ, ਸਾਰਾ ਕੰਮ ਉਹਨੇ ਸਾਂਭਿਆ, ਰੋਟੀ ਪਾਣੀ ਥਾਂ ਕੂੜਾ ਹਰ ਇੱਕ ਚੀਜ਼ ਸਾਂਭੀ, ਥਾਈਂ ਥਾਈਂ ਉਹਨੇ ਸਾਰਿਆਂ ਨੂੰ ਰੋਟੀ ਦਿੱਤੀ, ਭਾਂਡੇ ਛੰਨਾ ਸਭ ਸਾਫ, ਕੋਈ ਕੰਮ ਉਹਨੇ ਨਹੀਂ ਛੱਡਿਆ।
ਮੰਮੀ ਇਹ ਚੀਜ਼ ਦੀ ਕਿਹੜੀ ਗਰੰਟੀ ਆ ਕਿ ਮੰਨ ਲਓ ਹੁਣ ਜਿਵੇਂ ਉਹ ਕਰਨ ਦੀ ਆ ਗਾਂਹ ਨੂੰ ਵੀ ਕਰੂਗੀ? ਕੀ ਪਤਾ ਉਹਨੂੰ ਸਿਰਫ ਵਿਆਹ ਦਾ ਹੀ ਲਾਲਚ ਹੋਵੇ ਤਾਂ ਕਰਕੇ ਇਦਾਂ ਕਰਨ ਦੀ ਉਹ।
ਪੁੱਤ ਮੈਂ ਇੱਥੇ ਹੀ ਆ ਨਾ, ਮੈਂ ਹੀ ਕਰਾਉਣਾ ਨਾ, ਕਰਾਉਂਗੀ ਨਾ ਉਹਦੇ ਕੋਲ, ਕਿਉਂ ਨਹੀਂ ਕਰੂਗੀ ਉਹ? ਉਹ ਕੰਮ ਕਰਨ ਵਾਸਤੇ ਲਿਆਂਦੀ ਆ, ਵਿਆਹ ਕਰਨਾ ਤੇ ਇਹਦਾ ਮਤਲਬ ਕੰਮ ਹੋਰ ਕਿਸੇ ਨੇ ਕਰਨਾ, ਉਹਨੇ ਹੀ ਕਰਨਾ। ਤੈਨੂੰ ਨੀ ਚਾਹ, ਤੂੰ ਨਹੀਂ ਚਾਹੁੰਦਾ ਵੀ ਰਾਣਾ ਚੱਲ ਰਾਣੇ ਦਾ ਵੀ ਵਿਆਹ ਹੋ ਜਾਏ, ਕੋਈ ਬਾਲ ਬੱਚਾ ਆ ਜਾਏ, ਤੂੰ ਨਹੀਂ ਚਾਹੁੰਦਾ?
ਬਸ ਉਹ ਮੰਮੀ ਮੈਂ ਤੇ ਚਾਹੁੰਦਾ ਵਾਂ, ਤਾਂ ਹੀ ਉਹ ਤੁਹਾਨੂੰ ਪਤਾ ਇੰਨੀ ਭੱਜ ਦੌੜ ਕੀਤੀ ਮੈਂ ਕਿ ਭਾਈ ਦਾ ਵਿਆਹ ਹੋਵੇ, ਭਾਈ ਦਾ ਹੀ ਵੰਸ਼ ਅੱਗੇ ਵਧੇ।
ਦੱਸ ਮੈਨੂੰ। ਤੂੰ ਚੁੱਪ ਕਰ, ਟੈਨਸ਼ਨ ਨਹੀਂ ਲੈਣੀ, ਕੁਛ ਨਹੀਂ ਹੁੰਦਾ, ਤੁਸੀਂ ਐਵੇਂ ਸੋਚੀ ਜਾਂਦੇ ਜੇ। ਚਾਰ ਦਿਨ ਹੋਇਆ ਨੀ ਵਿਚਾਰੀ ਨੂੰ ਆਈ ਨੂੰ ਤੇ ਤੁਹਾਡੀਆਂ ਟੈਨਸ਼ਨਾਂ ਵੀ ਪੈ ਗਈਆਂ।
ਮੰਮੀ ਤੁਹਾਨੂੰ ਮੈਂ ਸੱਚ ਦੱਸਾਂ ਨਾ, ਪਹਿਲਾਂ ਤਾਂ ਨਹੀਂ ਪਰ ਮੈਨੂੰ ਹੁਣ ਇਵੇਂ ਲੱਗਣ ਦਿਆ ਵਾ ਕਿ ਅਸੀਂ ਜੋ ਕੁਝ ਵੀ ਕਰਨੇ ਨਾ ਬੜਾ ਗਲਤ ਕਰਨੇ ਆ।
ਸਾਹਿਲ ਵੇਖ ਪੁੱਤ, ਜਦੋਂ ਆਪਾਂ ਸੋਚਦੇ ਹਾਂ, ਅਸੀਂ ਤਿੰਨੇ ਜਾਣੇ ਬੈਠ ਕੇ ਸੋਚਦੇ, ਤਿੰਨਾਂ ਜਣਿਆਂ ਦੀ ਸਲਾਹ ਸੀ, ਤੇਰੀ ਵੀ ਹਾਂ ਸੀ, ਰਾਣੇ ਦੀ ਵੀ ਹਾਂ ਸੀ, ਤਾਂ ਮੇਰੀ ਹਾਂ ਸੀ। ਮੈਂ ਤੁਹਾਨੂੰ ਪੁੱਛ ਕੇ ਕੰਮ ਕੀਤਾ ਸੀ, ਮੈਂ ਤੁਹਾਡੇ ਤੋਂ ਇਲਾਵਾ ਨਹੀਂ ਸੀ ਕੀਤਾ। ਪਤਾ ਤੂੰ ਵੀ ਨਾ ਸਿਮਰਤ ਦੀਆਂ ਘੱਟ ਸੁਣਿਆ ਕਰ, ਇਹਨਾਂ ਦੋਵਾਂ ਜਾਣੀਆਂ ਦੀ ਆਪਸ 'ਚ ਬਣਦੀ ਨਹੀਂ ਆ, ਇਹ ਲੜਦੀਆਂ ਹੀ, ਉਹ ਤੈਨੂੰ ਵੇਖਣਾ ਨਹੀਂ ਚਾਹੁੰਦੀ, ਸਮਝ ਲੱਗੀ? ਤੇ ਇਹਦੀ ਘੱਟ ਸੁਣ, ਕੰਮ ਹੋ ਲੈਂਦੇ, ਵੇਖ ਪਰਖ ਕੇ ਗੱਲ ਕਰਿਆ ਕਰੋ।
ਉਹ ਮੰਮੀ ਇੱਥੇ ਗੱਲ ਸਿਮਰਤ ਦੀ ਨਹੀਂ ਆ, ਮੈਂ ਇਹ ਨਹੀਂ ਕਹਿਣਾ ਕਿ ਤੁਸੀਂ ਭਾਈ ਦਾ ਵਿਆਹ ਹੀ ਨਾ ਕਰਾਓ, ਆਪਾਂ ਕੋਈ ਹੋਰ ਕੁੜੀ ਵੇਖ ਲੈਨੇ ਆ, ਆਪਾਂ ਰਿਸ਼ਤੇਦਾਰਾਂ ਨਾਲ ਗੱਲ ਕਰਦੇ ਆ ਆਪਣੇ, ਕੋਈ ਨਾ ਕੋਈ ਚੰਗੀ ਕੁੜੀ ਲੱਭ ਹੀ ਜਾਊਗੀ।
ਵੇ ਇੰਨਾ ਚਿਰ ਦੀ ਤੇ ਸਾਨੂੰ ਕੋਈ ਲੱਭੀ ਨਹੀਂ, ਜੇ ਹੁਣ ਲੱਭੀ ਲੱਭੀ ਆ, ਨਾ ਉਹਦੇ ਅੱਗੇ ਨਾ ਉਹਦਾ ਪਿੱਛਾ, ਉਹਨੂੰ ਕੋਈ ਟੈਨਸ਼ਨ ਤੇ ਨਹੀਂ ਕਿ ਮੈਂ ਪੇਕੇ ਜਾਣਾ ਵਾ, ਇੱਥੇ ਰਹੂਗੀ, ਕੰਮ ਧੰਦਾ ਕਰਦੀ ਰਹੂਗੀ।
ਚਲੋ ਮੰਮੀ ਅੱਗੇ ਹੁਣ ਤੁਹਾਡੀ ਮਰਜ਼ੀ ਆ, ਮੈਂ ਤੁਹਾਡੇ ਨਾਲ ਇੱਕ ਵਾਰੀ ਗੱਲ ਕਰਨੀ ਸੀ ਉਹ ਮੈਂ ਕਰ ਲਈ ਆ, ਬਾਕੀ ਜਿਵੇਂ ਤੁਹਾਨੂੰ ਸਹੀ ਲੱਗੇ।
ਪੁੱਤ ਮੈਂ ਤੁਹਾਡੇ ਸਲਾਹ ਨਾਲ ਹੀ ਕੀਤਾ, ਮੈਂ ਕੱਲੀ ਨੇ ਥੋੜੀ ਕੀਤਾ ਆ, ਦੋਵਾਂ ਭਰਾਵਾਂ ਦੇ ਸਲਾਹ ਨਾਲ ਹੀ ਹਾਂ ਕੀਤੀ ਆ, ਤਾਂ ਹੀ ਕੁੜੀ ਲਿਆਂਦੀ ਆ, ਇਹ ਤੇ ਮੈਨੂੰ ਕੀ ਲੋੜ ਸੀ ਲਿਆਉਂਦੀ।
ਚਲੋ ਮੰਮੀ, ਜੇ ਤੁਸੀਂ ਇੰਨਾ ਕਹਿੰਦੇ ਜੇ, ਹੋ ਸਕਦਾ ਵਾ ਮੈਂ ਹੀ ਕੁਝ ਜ਼ਿਆਦਾ ਸੋਚਣ ਡਿਆ ਵਾਂ, ਤੇ ਆਪਾਂ ਕੁਝ ਦਿਨ ਹੋਰ ਵੇਖ ਲੈਂਦੇ ਆ।
ਕੋਈ ਗੱਲ ਨਹੀਂ ਪੁੱਤ, ਜੇ ਕੋਈ ਇਹੋ ਜਿਹੀ ਗੱਲ ਹੋਊ ਮੈਂ ਤੁਹਾਡੇ ਨਾਲ ਹਾਂ, ਜਿਸ ਤਰ੍ਹਾਂ ਕਹੋਗੇ ਮੈਂ ਉਸ ਤਰ੍ਹਾਂ ਕਰੂੰਗੀ। ਮੈਂ ਤੁਹਾਡੇ ਤੋਂ ਇਲਾਵਾ ਬਾਹਰ ਨਹੀਂ ਗਈ ਹੈਗੀ ਵੀ ਮੈਂ ਆਪਣੀ ਮਰਜ਼ੀ ਕਰੂੰਗੀ, ਤੁਹਾਡੀ ਸਲਾਹ ਨਾਲ ਹੀ ਕਰੂੰਗੀ ਸਾਰੇ ਕੰਮ।
ਚ ਚਲੋ ਠੀਕ ਆ ਮੰਮੀ ਫਿਰ।
ਲੈ ਅਜੇ ਚਾਰ ਦਿਨ ਉਹਨੂੰ ਹੋਏ ਨਹੀਂ ਆਏ ਨੂੰ, ਇਹਨਾਂ ਦੀ ਵੱਖਰੀ ਵੱਖਰੀ ਸੋਚਣੀ ਵੀ ਹੋ ਗਈ ਆ। ਸਿਮਰਤ ਦੀ ਵੱਖਰੀ ਸੋਚਣੀ, ਇਹਦੀ ਵੱਖਰੀ ਸੋਚਣੀ, ਅਜੇ ਗੱਲ ਨੇਪਰੇ ਨਹੀਂ ਚੜੀ, ਇਹਨਾਂ ਨੇ ਬੋਲਣਾ ਵੀ ਸ਼ੁਰੂ ਕਰ ਦਿੱਤਾ। ਪਤਾ ਨਹੀਂ ਕੀ ਹੋਣਾ ਤੇ ਕੀ ਨਹੀਂ, ਸਮਝ ਨਹੀਂ ਲੱਗਦੀ ਗੱਲ ਨੇਪਰੇ ਚੜ੍ਹਨੀ ਆ ਕਿ ਨਹੀਂ ਚੜ੍ਹਨੀ, ਕਿ ਵਿੱਚੇ ਹੀ ਰਹਿ ਜਾਣੀ ਆ। ਤੇ ਕੀਤੀ ਮੈਂ ਇਹਨਾਂ ਦੇ ਸਲਾਹ ਨਾ ਹੀ, ਮੈਨੂੰ ਕੀ ਲੋੜ ਸੀ ਲਿਆਉਣ ਦੀ ਕੁੜੀ, ਮੈਂ ਨਾ ਮੰਗਾਉਂਦੀ। ਅੱਜ ਇਹ ਗੱਲਾਂ ਕਰਨ ਲੱਗ ਪਏ ਆ।
ਦੁੱਧ ਘਟ ਗਿਆ, ਦੁੱਧ ਮੰਗਵਾਉਣਾ ਪੈਣਾ ਵਾ। ਹਾਏ ਰੱਬਾ, ਘਰ ਦਾ ਕੰਮ ਨਾ ਮੁੱਕਦਾ ਨਹੀਂ, ਸਾਰਾ ਦਿਨ ਬਸ ਕਰਦੇ ਰਹੋ। ਹੈਲੋ।
ਹੈਲੋ, ਕੀ ਕਰਦੀ ਪਈ ਆ?
ਕੁਛ ਨਹੀਂ, ਮੈਂ ਕੀ ਕਰਨਾ, ਰਸੋਈ 'ਚ ਕੰਮ ਕਰਨ ਨਹੀਂ ਆ। ਦੱਸੋ ਕੀ ਖਾਣਾ ਪੈਣਾ, ਕੁਛ ਬਣਾਉਣਾ ਵਾ ਚਾਹ ਚੂ?
ਉਹ ਨਹੀਂ ਯਾਰ, ਕੁਛ ਨਹੀਂ ਖਾਣਾ ਪੀਣਾ। ਮੈਂ ਤੇਰੇ ਨਾਲ ਨਾ ਇੱਕ ਗੱਲ ਕਰਨੀ ਸੀ।
ਕਿਹੜੀ?
ਵੀ ਯਾਰ ਉਹ ਨਾ ਹੁਣ ਨਾ ਲੋਨ ਵਾਲੇ, ਜਿੰਨਾ ਕੋਲ ਆਪਾਂ ਕਰਜ਼ਾ ਨਹੀਂ ਲਿਆ, ਉਹ ਲੋਨ ਵਾਲੇ ਨਾ ਆਏ ਦੁਕਾਨ ਤੇ।
ਹਾਂ ਹਾਂ। ਅੱਛਾ।
ਤੇ ਤੰਗ ਦੇ ਕਰਨ ਮੈਨੂੰ, ਕਿਉਂਕਿ ਆਪਾਂ ਪਿਛਲੀ
ਤੇ ਤੁਸੀਂ ਉਹਨਾਂ ਨੂੰ ਕਿਸ਼ਤ ਦਿਓ ਜਿਹੜੀ ਦੇਣੀ ਹੈ, ਤੰਗ ਕਰ ਲਈ ਕਰਨ ਦੇ ਪੈਸੇ ਮੰਮਾ ਨੂੰ ਕਹੋ।
ਤੇ ਕਿਸ਼ਤ ਹੈਗੀ ਨਹੀਂ ਨਾ, ਕਿਸ਼ਤ ਵਾਸਤੇ ਪੈਸੇ ਨਹੀਂ ਗਏ। ਤੇ ਉੱਤੋਂ ਮੰਮੀ ਕਹਿੰਦੇ ਆ ਵੀ ਆਪਾਂ ਗੋ ਜ- ਅੱਗੇ ਜਿਵੇਂ ਕੀਤਾ ਸੀ।
ਧੀਮਾਨ ਆ ਜਾਣਾ ਤੇ ਉਹਦੀ ਤਿਆਰੀ ਕਰਨੀ ਆ।
ਆਹ ਧੀਮਾਨ ਦੀ ਤਿਆਰੀ ਕਰਨੀ ਆ ਨਾ, ਤੇ ਮੈਂ ਤੇ ਇਹੋ ਸੋਚਣ ਡਿਆ ਵੀ ਕਿਸ਼ਤ ਕਿੱਥੋਂ ਦੇਣੀ ਆ।
ਮੇਰੀ ਗੱਲ ਸੁਣੋ, ਫੋਨਾਂ ਤੇ ਗੱਲਾਂ ਨਹੀਂ ਹੁੰਦੀਆਂ। ਘਰ ਆਓ, ਮੰਮਾ ਬੈਠੇ ਅਗਲੇ ਕਮਰੇ 'ਚ ਡਰਾਇੰਗ ਰੂਮ 'ਚ, ਤੇ ਆਪਾਂ ਦੋਵੇਂ ਗੱਲ ਕਰਨੇ ਆ।
ਚੱਲ ਠੀਕ ਆ, ਮੈਂ ਆਉਣਾ ਤੇਰੇ ਕੋਲ ਦਸ ਮਿੰਟ 'ਚ ਫਿਰ।
ਹਾਂ, ਆ ਜਾਓ।
ਓਕੇ।
ਟੈਨਸ਼ਨਾਂ ਲੈਂਦੇ ਆ, ਹੈ ਵੀ ਟੈਨਸ਼ਨਾਂ ਸੱਚੀਆਂ ਵਾ। ਇੰਨਾ ਕਰਜ਼ਾ ਚੁੱਕ ਲਿਆ ਵਾ ਤੇ ਕਿਸ਼ਤ ਤੇ ਅਗਲਿਆਂ ਨੇ ਮੰਗਣੀ ਆ, ਤੇ ਮੰਮਾ ਅਗਲੀ ਤੇ ਫੰਕਸ਼ਨ ਦੀ ਤਿਆਰੀ ਤੇ ਲੱਗੇ ਆ। ਕੀ ਕਰੀਏ ਹੁਣ? ਚਲ ਆਉਂਦੇ, ਆਪੀ ਗੱਲ ਕਰਦੇ ਆ, ਪੁੱਛਣੀ ਆ ਮੈਂ ਇਹਨਾਂ ਨੂੰ। ਮੰਮਾ, ਕੀ ਕਰਨ ਦੇ ਜੇ?
ਕੁਛ ਨਹੀਂ, ਫੋਨ ਚਲਾਉਂਦੀ ਪਈ ਸਾਂ।
ਅੱਛਾ, ਇਹਨਾਂ ਦਾ ਫੋਨ ਆਇਆ ਸੀ।
ਹੂੰ।
ਉਹ ਕਹਿੰਦੇ ਉਹ ਜਿਹੜਾ ਲੋਨ ਨਹੀਂ ਚੁੱਕਿਆ ਤੇ ਉਹ ਕਿਸ਼ਤ ਆ ਗਈ ਜੇ।
ਕਿਸ਼ਤ ਆ ਗਈ ਹੈ?
ਹਾਂ।
ਤੇ ਫਿਰ ਮੈਂ ਕਿਸ਼ਤ ਦਾ ਕੀ ਕਰਾਂ?
ਕਰਨਾ ਕੀ ਆ, ਹੁਣ ਕਹਿੰਦੇ ਵੀ ਮੈਂ ਕਿਸ਼ਤ ਕਿੱਥੋਂ ਦੇਵਾਂ, ਤੇ ਹੁਣ ਤੁਸੀਂ ਦੱਸੋ ਵੀ ਜੇ ਪੈਸੇ ਹੈਗੇ ਥੋੜੇ ਬਹੁਤੇ ਤੇ ਦੋ, ਐਤਕੀ ਦੀ ਤੇ ਕਿਸ਼ਤ ਦੇਈਏ।
ਹੂੰ। ਮੈਂ ਨੌਕਰੀ ਕਰਨੀ ਆ?
ਨੌਕਰੀ ਤੇ ਨਹੀਂ ਕਰਦੇ।
ਬੈਂਕ 'ਚ ਲੱਗੀ ਹੋਈ ਆ, ਕਢਾ ਕੇ ਤੁਹਾਨੂੰ ਲਿਆ ਦਾਂ।
ਮੈਨੂੰ ਮੰਮਾ, ਮੈਨੂੰ ਵੀ ਪਤਾ ਵਾ ਤੁਸੀਂ ਨੌਕਰੀ ਨਹੀਂ ਕਰਦੇ, ਨਾ ਤੁਸੀਂ ਬੈਂਕ 'ਚ ਲੱਗੇ ਹੋ, ਘਰ ਹੀ ਰਹਿੰਦੇ ਹੋ, ਤੇ ਥੋੜੇ ਬਹੁਤੇ ਤੇ ਰੱਖੇ ਹੋਣੇ ਆ ਇੱਧਰ ਉੱਧਰ।
ਹੂੰ।
ਜੇ ਹੈਗੇ ਤੇ ਥੋੜੇ ਜਿਹੇ ਤੁਸੀਂ ਕੱਢ ਦਿਓ ਤੇ ਥੋੜੇ ਜਿਹੇ ਮੈਂ ਕੱਢ ਕੇ ਤੇ ਇਹਨਾਂ ਨੂੰ ਕਿਸ਼ਤ ਦੇਈਏ। ਟੈਨਸ਼ਨ 'ਚ ਬੜੇ ਪਏ ਜੇ।
ਨਾ ਤੇ ਮੈਂ ਕਿਹੜਾ ਅੰਦਰ ਗ- ਜ਼ਮੀਨ 'ਚ ਘੜਾ ਦੱਬਿਆ ਹੋਇਆ ਜਿੱਥੋਂ ਕੱਢ ਦਿਆਂ ਤੁਹਾਨੂੰ ਮੈਂ ਪੈਸੇ?
ਤੇ ਫਿਰ ਕੀ ਕਿੱਥੋਂ ਦਈਏ ਕਿਸ਼ਤ, ਮੈਨੂੰ ਵੀ ਜਵਾਬ ਦੇ ਦਿਓ। ਇਹ ਤਾਂ ਅੱਗੇ ਬੜੇ ਟੈਨਸ਼ਨ 'ਚ ਆ।
ਤੇ ਮੈਨੂੰ ਕੀ ਪਤਾ ਜੇ ਕਿਸ਼ਤ ਤੁਸੀਂ ਚੁੱਕੀਆਂ, ਤੁਸੀਂ ਲੋਨ ਫੜੇ, ਤੁਸੀਂ ਦਿਓ ਨਾ ਦਿਓ, ਤੁਹਾਡਾ ਮਤਲਬ, ਮੇਰਾ ਕੀ ਮਤਲਬ ਵਿੱਚ? ਮੈਂ ਲੈ ਕੇ ਆਈ ਹਾਂ ਲੋਕਾਂ ਕੋਲੋਂ ਪੈਸੇ? ਮੈਨੂੰ ਨਾ ਸੁਣਾਓ ਪੈਸੇ ਪੂਸੇ ਮੈਂ।
ਲਿਆਂਦੇ ਤੇ ਨਹੀਂ ਤੁਸੀਂ, ਤੇ ਕਾਹਦੇ ਵਾਸਤੇ ਚੁੱਕੇ ਆ?
ਹਾਂ।
ਉਹ ਫੰਕਸ਼ਨਾਂ ਵਾਸਤੇ ਹੀ ਚੁੱਕੇ ਆ।
ਤੇ ਉਦੋਂ
ਕੋਈ ਆਪਾਂ ਥੋੜੀ ਮੇਰੇ ਵਾਸਤੇ ਥੋੜੀ ਉਹਨਾਂ ਨੇ ਗਹਿਣਾ ਗੱਠਾ ਬਣਾ ਕੇ ਮੈਨੂੰ ਪਾ ਦਿੱਤਾ ਵਾ।
ਤੇ ਮੈਂ ਹੀ ਜਰੀ ਪਾ ਕੇ ਬਹਿ ਗਈ ਆ।
ਤੇ ਮੰਮਾ ਘਰ 'ਚ ਹੀ ਖਰਚ ਹੋਏ ਆ।
ਕਮਾਲ ਦੀ ਗੱਲ ਹੈ। ਤੇ ਘਰ 'ਚ ਕਰ ਤੁਹਾਡੀ ਕਬੀਲਦਾਰੀਆਂ ਨੇ, ਅਜੇ ਤੇ ਸ਼ੁਰੂ ਵੀ ਨਹੀਂ ਜੀ ਹੋਈਆਂ ਤੇ ਪਹਿਲੇ ਡਰ ਗਏ ਹੋ।
ਡਰ ਗਏ?
ਹਾਂ।
ਹੱਦ ਤੋਂ ਜ਼ਿਆਦਾ ਤੇ ਕਬੀਲਦਾਰੀਆਂ ਪੈ ਗਈਆਂ ਤੇ ਹੱਦ ਤੋਂ ਜ਼ਿਆਦਾ ਕਰ ਦਿੱਤੀਆਂ ਵਾ ਤੇ ਡਰਨਾ ਤੇ ਹੈ ਹੀ ਆ।
ਤੇ ਫਿਰ ਇਹਨੂੰ ਤੇ ਫਿਰ ਪੁੱਤਰ ਜੀ, ਇਹਨੂੰ ਹੀ ਤੇ ਕਬੀਲਦਾਰੀਆਂ ਕਹਿੰਦੇ ਨੇ, ਨਿਭਾਓ। ਬੜੇ ਚੌੜੇ ਹੋ ਕੇ ਕਹਿੰਦੇ ਸੀ ਨਾ, ਅਸੀਂ ਖਰਚੇ ਸਾਰੇ ਕਰ ਸਕਦੇ ਹਾਂ। ਕਰੋ ਹੁਣ, ਮੈਨੂੰ ਕਿਉਂ ਸੁਣਾਉਂਦੇ ਹੋ?
ਕਬੀਲਦਾਰੀਆਂ ਤਾਂ ਠੀਕ ਆ, ਤੇ ਕਬੀਲਦਾਰੀਆਂ ਫਿਰ ਨਿਭਾਉਣ ਦੋ ਸਾਨੂੰ ਆਪਣੇ ਤਰੀਕੇ। ਤੁਸੀਂ ਫਿਰ ਆਪਣੇ ਤਰੀਕੇ ਨਾਲ ਨਾ ਸਾਨੂੰ ਦੱਸੋ ਵੀ ਆਹ ਲੈ ਜਾ ਕੁੜੀ ਵਾਸਤੇ ਤੇ ਆਹ ਲੈ ਜਾ।
ਨਹੀਂ ਤੇ ਮੈਂ ਘਰ ਤੋਂ ਅੱਡ ਆ?
ਅੱਡ ਤੇ ਨਹੀਂ ਗਏ।
ਹੂੰ।
ਹੁਣ ਜਿੰਨਾ ਸਾਡੇ ਬਜਟ ਵਿੱਚ ਆ, ਆਪਾਂ ਓਨਾ ਕੀ ਕਰਾਂਗੇ। ਹੁਣ ਤੁਸੀਂ ਲਿਸਟ ਧਰ ਦਿੰਦੇ ਆ ਵੀ ਗਹਿਣਾ ਪਾਓ, ਆ ਵੀ ਗਹਿਣਾ ਪਾਓ, ਤੇ ਫਿਰ ਕੀ ਕਰੀਏ ਮੰਮਾ?
ਤੇ ਧੀਆਂ ਨੂੰ ਦੇਣਾ ਹੀ ਪੈਂਦਾ, ਧੀਆਂ ਨੂੰ ਦੇਣਾ ਪੈਂਦਾ। ਹਾਂ।
ਹਰ ਵਾਰੀ ਨਹੀਂ ਵੀ ਧੀਆਂ ਨੂੰ ਭਰ ਭਰ ਕੇ ਦੋ, ਜੇ ਕਿਤੇ ਥੋੜਾ ਬਹੁਤਾ ਵੀ ਕਰਨਾ ਪੈਂਦਾ ਵੀ ਜੇ ਨਹੀਂ ਹੈਗਾ ਸਾਡੇ ਕੋਲ।
ਤੇ ਹੁਣ ਦੇ ਚੁੱਕੇ ਹੋ ਭਰ ਭਰ ਕੇ, ਹੁਣ ਰੋਜ਼ ਥੋੜਾ ਹੁਣ ਉਹ ਬੱਚਾ ਹੋਇਆ ਆ ਹੋਇਆ।
ਅਜੇ ਤੇ ਇੱਕ ਫੰਕਸ਼ਨ ਹੋਰ ਤਿਆਰ ਆ, ਤੁਸੀਂ ਉਹ ਵੀ ਸੁਣਾਉਂਦੇ ਜੇ। ਆ ਸਵਾ ਮਹੀਨਾ ਦਾ ਹੋ ਜਾਣਾ ਤੇ ਫਿਰ ਉਹਨਾਂ ਕਰਨਾ ਫੰਕਸ਼ਨ।
ਅਜੇ ਕੀ ਪਤਾ, ਤੁਹਾਨੂੰ ਤੇ ਪਹਿਲੇ ਡਰ ਪੈ ਗਿਆ।
ਮੇਰੀ ਸੁਣ ਲਓ ਗੱਲ, ਅੱਗੇ ਜਿਹੜਾ ਵੀ ਆਏਗਾ ਨਾ ਪ੍ਰੋਗਰਾਮ, ਜੇ ਆਪਾਂ ਕੱਪੜੇ ਦੇਣ ਜੋਗੇ ਹੋਵਾਂਗੇ ਤੇ ਦਵਾਂਗੇ, ਨਹੀਂ ਤਾਂ ਆਪਾਂ ਸਗਨ ਗਿਆਰਾਂ ਗਿਆਰਾਂ ਸੌ ਰੁਪਏ ਦੇ ਕੇ ਤੇ ਘਰ ਆ ਜਾਣਾ, ਨਾ ਆਪਾਂ ਗਹਿਣਾ ਪਾਉਣਾ।
ਅੱਜ ਕੱਲ੍ਹ ਗਿਆਰਾਂ ਸੌ ਰੁਪਇਆ ਗੁਆਂਢ ਨੂੰ ਵੀ ਨਹੀਂ ਸ਼ਗਨ ਪਾਈਦਾ।
ਕੋਈ ਨਹੀਂ, ਜਿੰਨਾ ਸਾਡੇ ਕੋਲ ਸਰਦਾ ਫਿਰ ਆਪਾਂ ਓਨੇ ਕਰਨੇ। ਆਪਾਂ ਕਰਜ਼ੇ ਥੋੜੀ ਥੋੜੇ ਥੱਲੇ ਥੋੜੀ ਆ ਜਾਣਾ ਵਾ ਵੀ ਕਰਜ਼ੇ ਥੱਲੇ ਆ ਜਾਣਾ। ਅਜੇ ਪਹਿਲਾ ਕਰਜ਼ਾ ਲੱਥਣਾ, ਅਗਲਾ ਹੋਰ ਕਰਜ਼ਾ ਲੈ ਕੇ ਬਹਿ ਜਾ, ਹੋਰ ਸਾਨੂੰ ਘਰ ਚੋਂ ਕੱਢ ਕੇ ਬਾਹਰ ਮਾਰਨ, ਆ ਕੇ ਸਾਡੇ ਘਰ ਤੇ ਕਬਜ਼ਾ ਕਰ ਲੈਣ।
ਨਾ ਤੂੰ ਟੈਨਸ਼ਨ ਜ਼ਿਆਦਾ ਹੀ ਨਹੀਂ ਪਈ ਲੈਂਦੀ?
ਤੇ ਟੈਨਸ਼ਨ ਲੈਣੀ ਨਹੀਂ ਮੰਮਾ ਹੈ ਟੈਨਸ਼ਨ ਇਹਨਾਂ ਨੂੰ ਟੈਨਸ਼ਨ ਤੇ ਮੈਨੂੰ ਵੀ ਤੇ ਟੈਨਸ਼ਨ ਨਾਲ ਹੀ ਆ।
ਹੂੰ।
ਤੁਸੀਂ ਨਾ ਲੈਂਦੇ ਹੋਗੇ ਤੇ ਨਾ ਉਹ ਗੱਲ ਵੱਖਰੀ ਆ।
ਨਾ ਮੇਰੀ ਇੱਕ ਗੱਲ ਸੁਣ, ਜਦੋਂ ਤੂੰ ਪੇਕੇ ਜਾਨੀ ਹੈ ਉਦੋਂ ਤੇ ਤੂੰ ਇੰਨਾ ਨਹੀਂ ਉਹ ਹੁੰਦੀ ਟੈਨਸ਼ਨ ਲੈਂਦੀ ਹੈ, ਉਦੋਂ ਤੇ ਭਰ ਭਰ ਕੇ ਆ ਵੀ ਸੂਟ ਖਰੀਦ ਲਾਂ, ਆ ਵੀ ਚੀਜ਼ ਲੈ ਲਾਂ, ਆ ਵੀ ਚੀਜ਼ ਲੈ ਲਾਂ, ਉਦੋਂ ਤੇ ਤੂੰ ਸੋਚਦੀ।
ਨਹੀਂ, ਪਹਿਲਾਂ ਮੈਨੂੰ ਦੱਸੋ ਮੈਂ ਪੇਕੇ ਕਿਹੜਾ ਗਹਿਣਾ ਪਾ ਆਈ ਆ?
ਹਾਂ।
ਮੈਂ ਜੇ ਮਿਲ ਵਰਤਨ ਆਈ ਆ, ਬਸ ਉਹਨਾਂ ਨੇ ਪੈਸਿਆਂ ਨਾਲ ਹੀ ਮਿਲ ਵਰਤ ਕੇ ਆਈ ਆ। ਕੋਈ ਮੈਂ ਗਹਿਣੇ ਥੋੜੀ ਲੈ ਕੇ ਉਹਨਾਂ ਕੋਲ ਵਾਸਤੇ ਚਲ ਗਈ ਆ।
ਤੇ ਫਿਰ ਕੋਈ ਗਹਿਣਿਆਂ ਨਾਲ ਵਰਤ ਗਿਆ ਤੇ ਕੋਈ ਪੈਸਿਆਂ ਨਾਲ ਵਰਤ ਗਿਆ, ਕਹਾਣੀ ਤੇ ਇੱਕੋ ਜਿਹੀ ਰਹੀ।
ਫਿਰ ਇਹ ਨਾ ਨਾ ਕਹੋ ਪੇਕਿਆਂ ਤੱਕ ਨਾ ਨਾ ਜਾਓ। ਪੇਕਿਆਂ ਤੱਕ ਸਿਰਫ ਮੈਂ ਜੇ ਹੁੰਦਾ ਮਾੜਾ ਮੋਟਾ ਫੰਕਸ਼ਨ, ਮੈਂ ਮਾੜੇ ਮੋਟੇ ਕੱਪੜੇ ਲੈ ਜੰਨੀ ਆ।
ਤੇ ਤੂੰ ਵੀ ਫਿਰ ਉਹਦੇ ਘਰ ਦੇ ਤਾਨੇ ਮਿਹਣੇ ਨਾ ਨਾ ਮਾਰ।
ਤੁਹਾਨੂੰ ਦੱਸੋ, ਸਾਨੂੰ ਕੋਈ ਹੱਲ ਦੱਸੋ। ਜੇ ਆਪਾਂ ਕਰਜ਼ਾ ਚੁੱਕਿਆ ਤੇ ਤੁਹਾਡੀ ਧੀ ਵਾਸਤੇ ਚੁੱਕਿਆ ਵਾ, ਹੁਣ ਕਿੱਥੋਂ ਦੇਣਾ ਜੇ ਕਰ- ਅੱਗੋਂ ਕਿਸ਼ਤ?
ਮੈਂ ਜਿਹੜਾ ਜ਼ਮੀਨ ਦੇ ਅੰਦਰ ਘੜਾ ਦੱਬਿਆ ਹੋਇਆ ਕੱਢ ਲੋ ਪੁੱਟ ਕੇ, ਜਿਹੜਾ ਮਰਜ਼ੀ ਪੁੱਟ ਲੋ, ਪੁੱਟੋ ਘਰ ਪੁੱਟ, ਗੋਡੀ ਕਰਨੀ ਸ਼ੁਰੂ ਕਰ ਦਿਓ।
ਦੱਸੋ ਕਿਹੜੀ ਸਾਈਡ ਤੇ ਨੱਪਿਆ? ਮੰਮਾ ਹੁਣ ਤੇ ਗੱਲ ਟਾਲੋ ਨਾ ਵੀ ਘੜੇ ਪੱਟ ਲੈ ਤੇ ਕਰ ਲੋ, ਆ ਗਈ ਕਰ ਲੋ ਗੱਲ ਇਹਨਾਂ ਨਾਲ।
ਹੂੰ। ਕਰ ਲੈਣੀ ਆ, ਮੈਨੂੰ ਡਰ ਮਾਰਿਆ।
ਪਾਣੀ ਪੀਣਾ ਜੀ?
ਨਹੀਂ, ਪਾਣੀ ਨਹੀਂ ਪੀਣਾ।
ਪਾਣੀ ਤੇ ਰਾਹ 'ਚ ਹੀ ਪਿਆ ਤਾ ਵਿਚਾਰੇ ਨੂੰ।
ਮੈਂ ਕਾਹਦਾ ਪਿਆਇਆ, ਉਹਨਾਂ ਨੇ ਮੈਨੂੰ ਫੋਨ ਕਰਕੇ
ਹਾਂ।
ਮੈਂ ਫੋਨ ਕੀਤਾ ਸੀ, ਉਹਨੇ ਨਹੀਂ ਕੀਤਾ ਸੀ ਫੋਨ, ਮੈਨੂੰ ਇਹੋ ਹੀ
ਦੱਸਿਆ ਵਾ।
ਹੂੰ।
ਦੱਸਿਆ ਸੀ ਵੀ ਕਿਸ਼ਤ ਲੈਣ ਵਾਲੇ ਆ ਗਏ, ਦੱਸੋ ਮੈਂ ਕਿੱਥੋਂ ਦੇਵਾਂ ਪੈਸੇ। ਮੰਮਾ, ਮੇਰੇ ਕੋਲ ਪੈਸੇ ਨਹੀਂ ਦੇਣ ਹੋਣੇ।
ਮੈਨੂੰ ਤੇ ਬੜੀ ਟੈਨਸ਼ਨ ਲੱਗੀ ਜੇ ਮੈਂ ਪੈਸੇ ਕਿੱਥੋਂ ਦਵਾਂ ਉਹਨਾਂ ਨੂੰ।
ਨਹੀਂ, ਤੂੰ ਮੈਨੂੰ ਪੁੱਛਦਾ ਪਿਆ ਕਿ ਮੈਨੂੰ ਦੱਸਦਾ ਪਿਆ?
ਤੁਹਾਨੂੰ ਦੱਸਦਾ ਪਿਆ ਵਾਂ, ਜੇ ਹੈਗੇ ਥੋੜੇ ਬਹੁਤੇ ਤੇ ਦਿਓ, ਮੇਰੀ ਮਦਦ ਕਰੋ।
ਇਹੋ ਹੀ ਗੱਲ ਕਹਿਣੀ, ਚੱਲ ਥੋੜੇ ਬਹੁਤੇ ਮੇਰੇ ਕੋਲ ਪਏ, ਮੈਂ ਕਿਹਾ ਕਰਕੇ ਤੇ ਚੱਲ ਕਿਸ਼ਤ ਤੇ ਐਰਕੀ ਮਹੀਨੇ ਦੀ ਦਈਏ।
ਹਾਏ ਨੀ, ਕਿੱਦਾਂ ਦੋਨੋਂ ਮੈਨੂੰ ਚੰਬੜ ਕੇ ਨੇ, ਇੱਕ ਸਰਾਂਦੀ ਤੇ ਇੱਕ ਪਵਾਂਦੀ। ਹਾਂ।
ਹਾਂ ਦੱਸ ਮੰਮਾ।
ਇੱਕ ਤੇ ਤੁਹਾਨੂੰ ਗੱਲ ਦੱਸਣ ਦੇ ਆ, ਕੋਈ ਤੁਹਾਨੂੰ ਇਹ ਥੋੜਾ ਕਹਿਣ ਦੇ ਆ।
ਨਹੀਂ, ਉਹਦਾ ਤੇ ਜਦੋਂ ਤੁਸੀਂ ਪਾਣਾ ਸੀ, ਉਹ ਜਾਣਾ ਸੀ ਆਪਾਂ, ਜਦੋਂ ਕੁੜੀ ਦੇ ਬਣਾਈ ਸੀ ਚੈਨ, ਉਹਦੇ ਤੇ ਤੁਸੀਂ ਕਹਿੰਦੀ ਲੱਕੀ ਕਰਜ਼ਾ ਚੁੱਕ ਲੈ ਤੇ ਕਰ ਲੈ।
ਹੂੰ ਹੂੰ
ਤੂੰ ਹੁਣ ਵੀ ਸਾਨੂੰ ਕੋਈ ਹੱਲ ਦੱਸੋ ਵੀ ਕਿੱਥੋਂ ਕਿਸ਼ਤ ਦਈਏ ਆਪਾਂ।
ਤੇ ਮੇਰੀ ਗੱਲ ਜਾਂ ਏਦਾਂ ਕਰ, ਮੇਰੀ ਗੱਲ ਸੁਣ, ਏਦਾਂ ਕਰ, ਰਸੋਈ 'ਚ ਕੋਈ ਠੂਠਾ ਪਿਆ ਹੋਣਾ, ਲਿਆ ਤੇ ਮੈਨੂੰ ਫੜਾ ਦੇ, ਮੈਂ ਬਾਹਰ ਮੰਗਣ ਦੇ ਬਹਿ ਜਾਵਾਂ, ਜਿੰਨੇ ਇਕੱਠੇ ਹੋਣਗੇ ਤੁਹਾਨੂੰ ਦੇ ਛੱਡਾਂਗੀ ਦੋਵਾਂ ਜਣਿਆਂ ਨੂੰ।
ਮੇਰੀ ਸੁਣੋ ਗੱਲ, ਕਿਹੋ ਜਿਹੀ ਗੱਲ ਕਰਦੇ ਪਏ ਜੇ?
ਹੂੰ।
ਅੱਗੇ ਸਾਡੇ ਘਰ ਚੋਂ ਕਿਸੇ ਨੇ ਠੂਠਾ ਫੜਿਆ ਵਾ?
ਤੇ ਫਿਰ ਕੀ ਕਰਾਂ?
ਤੇ ਠੂਠੇ ਦੀਆਂ ਗੱਲਾਂ ਕਰਨ ਲੱਗ ਪਏ ਤੁਸੀਂ, ਠੂਠਾ ਫੜ ਲਿਆ, ਕੋਈ ਤਰੀਕਾ ਨਹੀਂਗਾ।
ਹਾਂ, ਤੇ ਫਿਰ ਤੇ ਫਿਰ ਹੁਣ ਕੀ ਕਰਾਂ ਮੈਂ?
ਮੈਨੂੰ ਵੇਚ ਦੋ, ਮੈਨੂੰ ਫੜਾ ਦੋ ਠੂਠਾ, ਬਹੁਤੀ ਗੱਲ ਆ ਤੇ।
ਜਾ ਨੀ ਵੇਚਿਆ ਤੂੰ।
ਆਹ ਤਾਂ ਮੇਰੇ ਬੰਦੇ ਦੀ ਬੋਲੀ ਲਾ ਦੋ।
ਹਾਏ ਹਾਏ, ਮਗਰ ਹੀ ਪੈ ਗਏ ਨੇ ਦੋਨੋਂ ਜਣੇ ਮੇਰੇ।
ਤੇ ਸਹੀ ਤੇ ਕਹਿੰਦੀ ਆ, ਲਾ ਦੋ ਮੇਰੀ ਬੋਲੀ।
ਤੇ ਫਿਰ ਮੈਂ ਹੁਣ ਕੀ ਕਰਾਂ ਈ?
ਤੇ ਮੇਰੇ ਕੋਲ ਜੇ ਪੈਸੇ ਨਹੀਂ ਹੋਣਗੇ ਤੇ ਮੈਂ ਕਿੱਥੋਂ ਕਰਦਾ ਕਰਦਾ ਖਰਚਾ?
ਤੇ ਮੈਂ ਕਿੱਥੋਂ ਕਰਾਂ ਫਿਰ? ਮੈਂ ਕਿੱਥੋਂ ਲਿਆਵਾਂ?
ਹੈ ਹੁਣ ਜਿਹੜੇ ਲੈਣ ਦੇਣ ਮੇਰੇ ਸਿਰ ਪਾੜਨ ਨੂੰ ਆਏ ਆ।
ਤੇ ਦਿਓ ਲੋਕਾਂ ਨੂੰ ਦਿਓ, ਜਿਨ੍ਹਾਂ ਕੋਲ ਫੜੇ ਜਿਹਨਾਂ ਨੂੰ ਦੇਣੇ ਹੀ ਪੈਣੇ ਨੇ।
ਦੇਣੇ ਪੈਣੇ ਆ, ਜਦੋਂ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਨਾ ਖਰਚਾ ਕਰੋ, ਨਾ ਖਰਚਾ ਕਰੋ।
ਐਰਕੀ ਦਾ ਮੈਂ ਸੋਚ ਲਿਆ, ਮੇਰੀ ਗੱਲ ਸੁਣ, ਐਰਕੀ ਦੀ ਮੈਂ ਸੋਚ ਲਈ ਕਿਸ਼ਤ।
ਸਭ
ਐਰਕੀ ਤੇ ਮੰਮਾ ਦੇ ਪੱਕੇ ਟਾਪਸ ਆਪਾਂ ਵੇਚਣੇ ਜੇ, ਲਵਾ ਕੇ ਤੇ ਵੇਚ ਦੋ ਤੇ ਕਿਸ਼ਤ ਦਓ।
ਤੇ ਤੇਰੀ ਨਜ਼ਰ ਨਾ ਮੇਰੇ ਟੌਪਸਾਂ ਤੇ ਪਈ ਪਈ ਏ, ਤੇ ਆਪਣੇ ਲਾ ਕੇ ਵੇਚ ਦੇ ਫਿਰ।
ਤੇ ਮੰਮਾ ਕੁਛ ਤੇ ਕੁਝ ਨਾ ਉਹ ਨਕਲੀ ਨੇ ਕੀ ਕੀ ਵੇਚਣੇ ਜੇ, ਤੇ ਦਸ ਪੰਦਰਾਂ ਰੁਪਏ ਮਿਲਨੇ ਤੁਹਾਨੂੰ।
ਚੱਲ ਦਸ ਪੰਦਰਾਂ ਹੀ ਆ ਜਾਣਗੇ।
ਹਾਏ ਹਾਏ, ਇੱਥੇ ਤੇ ਹਜ਼ਾਰ ਹਜ਼ਾਰਾਂ ਦੇ ਮਿਲਨੇ, ਸਾਨੂੰ ਦਸ ਪੰਦਰਾਂ ਮਿਲਨੇ ਆ।
ਟੌਪਸ ਹੀ ਲੈ ਦੇ ਕੇ ਨਜ਼ਰ ਆਉਂਦੇ ਪਏ ਨੇ ਨਾ। ਮੇਰੀ ਗੱਲ ਸੁਣ, ਤੇਰੇ ਪੇਕਿਆਂ ਨੇ ਤੇ ਨਹੀਂ ਨਾ ਇਹ ਪਾਏ ਹੈਗੇ? ਤੇਰੇ ਜੇ ਪੇਕਿਆਂ ਨੇ ਪਾਏ ਨੇ ਨਾ, ਤੇ ਜਿੰਨਾ ਤੂੰ ਮੈਨੂੰ ਰੋਜ਼ ਸੁਣਾਨੀ ਹੈ ਨਾ, ਮੈਂ ਪੰਜਾਹ ਵਾਰੀ ਲਾ ਕੇ ਤੇਰੇ ਅੱਗੇ ਸੁੱਟੇ ਹੁੰਦੇ।
ਮੇਰੀ ਗੱਲ ਸੁਣੋ, ਆ ਤੁਸੀਂ ਮਿੰਟ ਕੁ ਬਾਅਦ ਉਹਦੇ ਪੇਕਿਆਂ ਵੱਲ ਚੱਲ ਜਾਂਦੇ ਜੇ।
ਤੂੰ ਚੁੱਪ ਕਰ।
ਹੈਂ, ਪੇਕਿਆਂ ਦੀ ਗੱਲ।
ਆਂਦੇ ਜਵਾਬ ਆਉਣਾ। ਹੁਣ ਤੇ ਕਟਰ ਕਟਰ ਜੀਪ ਪਈ ਚੱਲਦੀ ਸੀ, ਹੁਣ ਕਿਉਂ ਬੰਦ ਹੋ ਗਈ ਏ?
ਤੇ ਫਿਰ ਕੋਈ ਤਾਂ ਹੱਲ ਲੱਭਣਾ, ਫਿਰ ਮੈਨੂੰ ਇਹੋ ਹੀ ਨਜ਼ਰ ਆਉਂਦਾ।
ਮੇਰੇ ਕਿਉਂ ਨਜ਼ਰ ਆਉਂਦੇ ਪਏ ਨੀ? ਮੈਂ ਤਾਂ ਕਿਹਾ ਤੇਰੇ ਪੇ ਤੇਰੀ ਮਾਂ ਨੇ ਪਾਏ ਨੇ।
ਤੇ ਮੈਂ ਮੰਮਾ ਨਜ਼ਰ ਤਾਂ ਆਉਂਦਾ ਪਿਆ, ਮੈਂ ਵੀ ਕਿਤੇ ਰਾਣੀ ਹਾਰ ਪਾ ਕੇ ਬੈਠੇ ਹੁੰਦੀ ਤੇ ਤੁਹਾਨੂੰ ਉਹ ਨਜ਼ਰ ਆਉਂਦਾ, ਮੈਂ ਤਾਂ ਕੁਛ ਪਾਇਆ ਹੀ ਨਹੀਂ ਆ।
ਤੇ ਰਾਣੀ ਤੇ ਉਹਨੇ ਤੇ ਆਪਣੀ ਭੈਣ ਨੂੰ ਪਵਾਏ ਨਾ, ਤੇ ਤੂੰ ਆਪਣੇ ਭਰਾ ਨੂੰ ਕਹਿ ਤੈਨੂੰ ਪਵਾ ਦੇਵੇ।
ਮੇਰੇ
ਉਹ ਨਹੀਂ ਇੰਨੇ ਜੋਗੇ ਹੈਗੇ ਤੇ ਨਾ ਉਹਨਾਂ ਨੇ ਪਾਉਣੇ ਆ।
ਮੇਰੀ ਗੱਲ ਸੁਣੋ, ਜੇ ਟੋਪਸ ਵੇਚ ਕੇ ਕੰਮ ਸਾਡਾ ਸਰਦਾ ਵਾ ਤੇ ਸਾਰ ਲੈਨੇ ਆ।
ਸ਼ਰਮ ਨਹੀਂ ਆਉਂਦੀ?
ਤੁਹਾਨੂੰ ਟੋਪਸ ਨਵੇਂ ਬਣਾ ਦਾਂਗਾ, ਨਵੇਂ ਬਣਾ ਦਾਂਗਾ ਟੋਪਸ, ਹੋਰ ਦੱਸੋ।
ਸ਼ਰਮ ਨਹੀਂ ਆਉਂਦੀ? ਬੇਸ਼ਰਮ, ਮਾਂ ਦੇ ਕੰਨੋਂ ਲਵਾਉਂਦਾ ਹੈ।
ਤੇ ਮੈਂ ਤੁਹਾਨੂੰ ਇਹ ਵੀ ਤਾਂ ਕਹਿਣਾ ਨਾ ਬਣਾ ਦੂੰਗਾ, ਜਿਹੜੇ ਮੇਰਾ ਸਿਰ ਪਾੜਨੇ ਕਰਜ਼ੇ ਵਾਲੇ ਉਹਨਾਂ ਨੂੰ ਤੇ ਚੁੱਪ ਕਰਾਵਾਂ।
ਲੋਕ ਹਾਂ, ਮੈਨੂੰ ਨਹੀਂ ਪਤਾ, ਜਿੱਥੋਂ ਮਰਜ਼ੀ ਖਬਰਦਾਰ ਮੇਰੇ ਟੌਪਸਾਂ ਵੱਲ ਵੇਖਿਆ ਤੇ। ਇੱਕ ਝੁੱਗੇ ਜੋ ਟੌਪਸੀਆਂ ਬਚੀਆਂ ਨੇ, ਉਹ ਵੀ ਤੁਹਾਡੇ ਕੋਲ ਨਹੀਂ ਬਰਦਾਸ਼ਤ ਪਈਆਂ ਹੁੰਦੀਆਂ। ਮੈਂ ਭੰਨ ਛੱਡਦੇ ਨਹੀਂ ਲਾ ਕੇ।
ਜੇ ਕੱਲ ਨੂੰ ਮੈਨੂੰ ਨੁਕਸਾਨ ਪਹੁੰਚਾ ਦੇਣ ਤੇ ਫੇਰ?
ਕੀ ਕੌਣ ਤੈਨੂੰ ਨੁਕਸਾਨ ਪਹੁੰਚਾ
ਔਰ ਜਿਨ੍ਹਾਂ ਨੇ ਕਰਜ਼ਾ ਲੈਣਾ।
ਆ ਜਿਹੜੇ ਜਿਨ੍ਹਾਂ ਨੇ ਕਰਜ਼ਾ ਲਿਆ।
ਤੇ ਕਰਜ਼ਾ ਉਹਨਾਂ ਕੋਲ ਚੁੱਕਿਆ ਹੀ ਕਿਉਂ ਜਿਹੜੇ ਨੁਕਸਾਨ ਪਹੁੰਚਾਉਣ?
ਤੁਹਾਨੂੰ ਦ- ਤੁਹਾਨੂੰ ਮੈਂ ਕੀ ਕੀ ਗੱਲ ਦੱਸਾਂ, ਮੈਨੂੰ ਧਮਕੀਆਂ ਲਾਉਂਦੇ ਆ।
ਮੇਰੀ ਗੱਲ ਸੁਣ ਲਓ,
ਤੂੰ ਮੈਨੂੰ ਮੈਨੂੰ ਰੱਬ ਦਾ ਵਾਸਤਾ ਹੀ, ਮੈਨੂੰ ਨਾ ਸੁਣਾ।
ਤੁਹਾਨੂੰ ਤਾਂ ਮੈਂ ਦੱਸਦਾ ਹੀ ਨਹੀਂ।
ਨਾ ਇਹਨੂੰ ਦੱਸ।
ਮੇਰੀ ਗੱਲ ਸੁਣ ਲਓ, ਹੁਣ ਜੋ ਇੰਨੀ ਟੈਨਸ਼ਨ ਚ ਪਏ ਜੇ, ਕੱਲ ਨੂੰ ਜੇ ਮੰਮਾ ਦੇ ਕਹਿਣ ਤੇ ਕਰਜ਼ਾ ਚੁੱਕਿਆ ਨਾ ਤੇ ਮੈਨੂੰ ਆ ਕੇ ਦੱਸਿਆ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਜੇ।
ਆ ਜੋੜੇ ਹੱਥ ਤੁਹਾਡੇ ਦੋਵਾਂ ਅੱਗੇ, ਕਰਜ਼ਾ ਤੇ ਮੈਂ ਕਦੀ ਨਾ ਚੁੱਕਾਂ।
ਤੇਰੇ ਤੋਂ ਬੁਰਾ ਤੇ ਵੈਸੇ ਹੀ ਕੋਈ ਨਹੀਂ ਹੈਗਾ।
ਮੈਂ ਵੀ ਲੀੜੇ ਕੱਪੜੇ ਹੀ ਦੇਣੇ ਯਾਰ ਕੀ ਜੋ ਮਰਜ਼ੀ ਹੋਵੇ।
ਤੇਰੇ ਤੋਂ ਬੁਰਾ ਤੇਰੇ ਤੋਂ ਬੁਰਾ ਤੇ ਵੈਸੇ ਹੀ ਨਹੀਂ ਕੋਈ ਹੈਗਾ।
ਆਪਾਂ ਕੋਈ ਸੋਭਾ ਨਹੀਂ ਖੱਟਣੀ ਉੱਥੇ ਜਾ ਕੇ, ਆਪਾਂ ਨੱਕ ਨਹੀਂ ਉੱਚਾ ਕਰਨਾ।
ਵੇ ਮੇਰੀ ਗੱਲ ਸੁਣ, ਜਿੰਨਾਂ ਕੋਲੋਂ ਕਰਜ਼ਾ ਲੈਣੇ ਨਾ ਉਹਨਾਂ ਨੂੰ ਘਰ ਸੱਦ। ਇਹ ਇਹੋ ਜਿਹਾ ਨਾ ਦਿਮਾਗ ਖਾਏਗੀ ਨਾ, ਉਹ ਭੱਜ ਜਾਣਗੇ। ਨਹੀਂ
ਹਾਂ ਹਾਂ, ਦੋ ਉਹਨਾਂ ਨੂੰ ਐਡਰੈਸ, ਸਹੀ ਕਹਿੰਦੇ ਜੇ, ਐਡਰੈਸ ਦੋ ਤੇ ਆ ਕੇ ਪਤਾ ਲੱਗੇ ਸਾਡੇ ਘਰ ਵੀ ਝਾਂਸੀ ਦੀ ਰਾਣੀ ਬੈਠੀ ਆ। ਵੇਖਿਓ ਮੇਰੇ ਮਗਰ ਤੇ ਉਹਨਾਂ ਨੇ ਵੇਖ ਕੇ ਭੱਜਣਾ ਨਹੀਂ, ਇਹਨਾਂ ਵੱਲ ਵੇਖ ਕੇ ਭੱਜ ਜਾਣਾ ਜੇ ਉਹਨਾਂ ਨੇ।
ਤੇਰੇ ਵੱਲ ਵੇਖ ਕੇ ਜ਼ਿਆਦਾ ਭੱਜਣਗੇ ਨਾ। ਕਹਿ ਕਹਿ ਕਰਦੀ ਹੈ ਤੂੰ ਜਿਹੜਾ ਆ ਬੋਲਦੀ, ਕਿੰਨਾ ਬੋਲਦੀ। ਮੇਰੀ ਗੱਲ ਸੁਣਨੀ, ਜਾ ਜਾ ਕੇ ਰਸੋਈ 'ਚ ਪਾਣੀ ਪੂਣੀ ਪੀ ਤੇ ਚਾਹ ਦਾ ਕੱਪ ਬਣਾ, ਮੁੰਡੇ ਵਾਸਤੇ ਆਇਆ।
ਤੁਸੀਂ ਪੀਣਾ ਤੇ ਦੱਸੋ, ਤੁਹਾਡਾ ਵੀ ਤੇ ਗਲਾ ਸੁੱਕਿਆ ਹੋਣਾ ਬੋਲ ਬੋਲ ਕੇ।
ਤੇ ਬਣਾ ਲੈ।
ਪਾਣੀ ਲਿਆਵਾਂ?
ਚੱਲ ਜਾ ਯਾਰ, ਬਣਾ ਜਾ ਚਾਹ ਬਣਾ ਕੇ ਲਿਆ।
ਇੱਥੇ ਹੋਰ ਹੀ ਨਹੀਂ ਗੱਲਾਂ ਪੇ ਮੁੱਕਦੀਆਂ, ਹੋਰ ਹੀ ਦਿਮਾਗ ਖਰਾਬ ਇਹਨਾਂ ਨੇ ਕਰ ਛੱਡਿਆ।
ਚਾਹ ਬਣਾ ਕੇ ਲਿਆ।
ਧਿਆਨ ਮੇਰੇ ਤੇ ਸਾਰਾ ਨਾ ਫੜ ਕੇ ਟੈਨਸ਼ਨ ਮੈਨੂੰ ਹੋਰ ਲੱਗੀ ਹੋਈ ਸੀ, ਇਹਨਾਂ ਨੇ ਫੜ ਕੇ ਆ ਜਾਣਗੇ ਨਾ ਕਰਜ਼ੇ ਵਾਲੇ, ਵੇਖ ਲਾਂਗੇ ਜੋ ਕਰਨਾ ਕਰ ਲੈ।
ਟੈਨਸ਼ਨ ਤੇ ਮੰਮੀ ਮੈਨੂੰ ਪਈ ਆ।
ਤੂੰ ਮੇਰੀ ਗੱਲ ਸੁਣ ਪਹਿਲੇ ਇੱਕ ਮਿੰਟ, ਕਰ ਲਾਂਗੇ ਕੋਈ ਗੱਲ ਨੀ, ਤੂੰ ਉਹ ਗੱਲਾਂ ਬਾਅਦ ਚ ਕਰਾਂਗੇ। ਮੇਰੀ ਇੱਕ ਗੱਲ ਸੁਣ, ਚਾਚੀ ਨਹੀਂ ਆਈ?
ਉਹ ਚਾਚੀ ਤੁਹਾਨੂੰ ਦੱਸ ਕੇ ਤੇ ਗਈ ਸੀ ਰਾਤ ਰਹਿਣਾ ਵਾ, ਇੱਕ ਰਾਤ ਰਹਿਣਗੇ ਤੇ ਫਿਰ ਕੀ ਆ। ਉਹ ਨਾਲੇ ਜਿਹੜੀ ਉਹ ਇੱਕ ਜਨਾਨੀ ਦੀ ਮੈਂ ਤੁਹਾਨੂੰ ਗੱਲ ਕਰਦਾ ਪਿਆ ਸੀ ਨਾ, ਉਹ ਜਨਾਨੀ ਉਹ ਘਰੇ ਹੀ ਸੀ।
ਆਹੋ।
ਉਹ ਤੇ ਐਂ ਤੁਰੀ ਫਿਰਦੀ ਹੈ ਜਿਵੇਂ ਰਾਣੇ ਦੀ ਘਰ ਵਾਲੀ ਹੈ।
ਅੱਛਾ, ਕਿਵੇਂ ਤੁਰੀ ਫਿਰਦੀ ਸੀ?
ਹਾਂ, ਤੇ ਉਹ ਤੇ ਰਾਣੇ ਨਾਲ ਗੋਡੇ ਨਾਲ ਗੋਡਾ ਲਾ ਕੇ ਬਹਿੰਦੀ ਪਈ ਹੈ।
ਤੂੰ ਵੇਖਿਆ?
ਮੈਂ ਇੱਕੋ ਕਮਰੇ ਚੋਂ ਨਿਕਲਦੇ ਵੇਖਿਆ।
ਚਾਚੀ ਨੇ ਵੇਖਿਆ?
ਚਾਚੀ ਤੇ ਨਾਲ ਹੀ ਮਾਸੀ ਨੂੰ ਮਿਲਣ ਚੱਲ ਗਏ ਅੰਦਰ।
ਸੱਸ ਦਾ ਕੀ ਮਾਹੌਲ ਚੱਲ ਸੀਗਾ?
ਉਹ ਤੇ ਇੰਜ ਆ ਜਿਵੇਂ ਉਹਨਾਂ ਨੂੰ ਪਤਾ ਹੀ ਨਹੀਂ ਵੀ ਕੌਣ ਆਇਆ ਵਾ।
ਤੈਨੂੰ ਹੱਸ ਕੇ ਬੁਲਾਇਆ ਉਹਨੇ?
ਬੁਲਾਇਆ, ਸਤਿ ਸ਼੍ਰੀ ਅਕਾਲ ਕੀਤੀ ਆ, ਪਰ ਮੈਂ ਜ਼ਿਆਦਾ ਟਾਈਮ ਨਹੀਂ ਬੈਠਾ।
ਹੂੰ।
ਮੈਂ ਸਿਰਫ ਛੱਡ ਕੇ ਤੇ ਉਸੇ ਵੇਲੇ ਆ ਗਿਆ।
ਅੱਛਾ,
ਹੁਣ ਤੁਹਾਨੂੰ ਸਾਰੀ ਗੱਲ ਚਾਚੀ ਦੱਸਣਗੇ।
ਨਹੀਂ ਉਹ ਜਨਾਨੀ ਕਿੱਦਾਂ ਦੀ ਏ? ਸੋਹਣੀ ਏ? ਕਿਵੇਂ ਦੀ, ਕੀ ਗੱਲਬਾਤ ਹੈ, ਕੀ ਮਾਹੌਲ ਚਾਲ ਹੈ?
ਆਪਾਂ ਸੋਹਣੀ ਨੂੰ ਅੱਗ ਲਾਉਣੀ ਆ, ਉਹ ਤੇ ਸਾਡਾ ਸ਼ੰਮੀ ਦਾ ਘਰ ਖਰਾਬ ਕਰਨ ਆਈ ਆ।
ਹਾਏ ਹਾਏ, ਤਾਂ ਹੀ ਤੇ ਪੁੱਛਦੀ ਪਈ ਆ, ਮੈਨੂੰ ਸਾਰੀ ਕਹਾਣੀ ਦੱਸ।
ਤੇ ਮੈਂ ਤੁਹਾਨੂੰ ਦੱਸਾਂ ਤੇ ਦਿਆਂ ਵਾਂ, ਮੈਨੂੰ ਜ਼ਿਆਦਾ ਨਹੀਂ ਪਤਾ, ਹੁਣ ਸਾਰੀ ਗੱਲ ਚਾਚੀ ਦੱਸਣਗੇ।
ਨਹੀਂ ਤੈਨੂੰ ਵੇਖਣ ਵਿੱਚ ਕੀ ਗੱਲਬਾਤ ਨਜ਼ਰ ਆਈ ਏ? ਕਿ ਲੋਕੀ ਝੂਠ ਹੀ ਬੋਲਦੇ ਨੇ ਪਏ?
ਮੰਮਾ, ਮੈਂ ਤੁਹਾਨੂੰ ਦੱਸਣ ਤੇ ਦਿਆਂ, ਮੈਨੂੰ ਕੁਛ ਨਹੀਂ ਪਤਾ। ਜੋ ਕੁਛ ਵੀ ਪਤਾ ਲੱਗਣਾ ਚਾਚੀ ਕੋ ਪਤਾ ਲੱਗਣਾ। ਚਾਚੀ ਤਾਂ ਹੀ ਤੇ ਰਾਤ ਰੁਕੇ ਆ।
ਮੈਨੂੰ ਤੇ ਨਹੀਂ ਲੱਗਦਾ ਚਾਚੀ ਤੇਰੀ ਕੋਈ ਮੁੱਦਾ ਹੱਲ ਕਰ ਸਕੇਗੀ ਜਾਂ ਉਹਨੂੰ ਕੁਛ ਪਤਾ ਲੱਗੇਗਾ। ਮੈਂ ਭੇਜੀ ਜ਼ਰੂਰ ਏ ਵੀ ਚਲ ਉਹਦਾ ਮਨ ਟਿਕ ਜਾਏਗਾ, ਇਸ ਕਰਕੇ ਮੈਂ ਸੱਚੀ ਪੁੱਛੇ ਨਾ ਭੇਜੀ ਆ ਵੀ ਚਲ ਉਹਦਾ ਮਨ ਟਿਕ ਜਾਏਗਾ, ਥੋੜਾ ਜਿਹਾ ਰਹੇਗੀ ਨਾ, ਥੋੜਾ ਜਿਹਾ ਉਹਦਾ ਧਿਆਨ ਇੱਧਰ ਉੱਧਰ ਹੋਏਗਾ।
ਉਹ ਤਰ੍ਹਾਂ ਸਿਮਰਤ ਆਈ ਸੀ ਮੇਰੇ ਕੋਲ, ਘੜੀ ਦੇ ਘੜੀ ਬੈਠੀ, ਜ਼ਿਆਦਾ ਟਾਈਮ ਨਹੀਂ ਬੈਠੀ।
ਹੂੰ। ਤੂੰ ਸਿਮਰਤ ਨੂੰ ਪੁੱਛਣਾ ਸੀ।
ਸਿਮਰਤ ਮੈਨੂੰ ਅੱਗੇ ਗੱਲਾਂ ਦੱਸਦੀ ਕੋਈ ਕੋਈ ਨਹੀਂ ਗੱਲ ਦੱਸਦੀ, ਉਹ ਤੇ ਤੁਹਾਡੇ ਨਾਲ ਹੀ ਗੱਲਾਂ ਕਰਦੀ ਆ, ਮੇਰੇ ਨਾਲ ਤੇ ਬਹੁਤ ਘੱਟ ਕਰ।
ਮੈਨੂੰ ਵੀ ਨਹੀਂ ਦੱਸਦੀ ਪਈ।
ਮੈਨੂੰ ਤੇ ਉਦੋਂ ਪਤਾ ਹੁੰਦਾ ਵਾ ਜਦੋਂ ਵੀ ਮੈਨੂੰ ਕਹਿੰਦੀ ਆਹ ਸੋਨੇ ਦੀ ਚੀਜ਼ ਪਾ ਦੋ, ਉਦੋਂ ਗੱਲ ਕਰਦੀ ਆ।
ਹੁਣੇ ਤੂੰ ਮੈਨੂੰ ਟੋਕ ਪਿਆ ਮਾਰਨਾ ਹੈ ਕਿ ਮੈਨੂੰ ਉਧਰ ਦੀ ਗੱਲ ਦੱਸਣੀ ਆ ਕੁਛ?
ਮੈਨੂੰ ਕੀ ਪਤਾ ਕੀ ਕਰਦੀ ਫਿਰਦੀ ਆ।
ਲੱਕੀ, ਮੇਰੀ ਗੱਲ ਸੁਣ, ਇਹ ਨਾ ਸਾਨੂੰ ਆਪਣੇ ਨਾ ਪੈਰ ਮਜ਼ਬੂਤ ਕਰਨੇ ਪੈਣੇ ਆ ਔਰ ਸ਼ੰਮੀ ਦੇ ਪੈਰ ਉੱਥੇ ਜਮਾਣੇ ਪੈਣੇ ਆ, ਕਿਉਂਕਿ ਅੱਗੇ ਸ਼ੰਮੀ ਕਦੀ ਇੰਨੇ ਦਿਨ ਆਈ ਨਹੀਂ ਰਹਿਣ ਵਾਸਤੇ,
ਤੇ ਮੈਂ ਤੇ ਮੰਮੀ ਆਪ ਹੈਰਾਨ ਆ ਵੀ ਉਹਨਾਂ ਨੇ
ਤੇ ਹੁਣ ਉਹਨੇ ਨੇ ਇੰਨੇ ਦਿਨ ਉਹਨੂੰ ਛੱਡਤਾ ਕੁੜੀ ਨੂੰ। ਇਹ ਗੱਲ ਕੀ ਹੈ ਵਿੱਚੋਂ?
ਆ ਉਹੀ ਨਾ, ਮੈਨੂੰ ਆਪ ਨਹੀਂ ਸਮਝ ਲੱਗੀ ਵੀ ਨਹੀਂ ਤਾਂ ਇੰਨੇ ਦਿਨ ਤੇ ਭੇਜਣ ਭੇਜਦੇ ਨਹੀਂ ਆ। ਉਹ ਵੀ ਸੁਖਮਨ ਹੋਣ ਤੋਂ ਬਾਅਦ ਇੱਕ ਇੱਕ ਅੱਧਾ ਦਿਨ ਆਉਂਦੀ ਹੁੰਦੀ ਸੀ, ਤੇ ਐਤਕੀ ਕਹਿੰਦੇ ਚਾਰ ਦਿਨ ਲਾ ਆ। ਮੰਮੀ, ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸਾਂ, ਮੈਨੂੰ ਚੇਤਾ ਨਹੀਂ ਰਿਹਾ ਦੱਸਣ ਦਾ।
ਹੂੰ।
ਜਦੋਂ ਮੈਂ ਸ਼ੰਮੀ ਨੂੰ ਛੱਡਣ ਗਿਆ ਨਾ, ਚਲੋ ਚਾਚੀ ਤੇ ਪਿੱਛੇ ਹੀ, ਤੇ ਉਹਨਾਂ ਦੇ ਮਾਸੀ ਉਹਨਾਂ ਦੇ ਰੰਗ ਉੱਡ ਗਏ।
ਉਹ ਕਿਉਂ?
ਉਹਨਾਂ ਉਹ ਹੈਰਾਨ ਹੀ ਹੋ ਗਏ ਯਕਦਮ ਹੀ, ਤੇ ਮੈਨੂੰ ਕਹਿੰਦੇ, ਬੇਟਾ ਤਿੰਨ ਚਾਰ ਦਿਨ ਹੋਰ ਰਹਿਣ ਦੇਣਾ ਸੀ ਸ਼ੰਮੀ ਨੂੰ।
ਅੱਛਾ।
ਤੇ ਮੈਂ ਕਿਹਾ ਵੀ ਤਿੰਨ ਚਾਰ ਦਿਨ?
ਹੂੰ
ਕਹਿੰਦੇ ਆਹੋ, ਫਿਰ ਕੀ ਆਪਣਾ ਘਰ ਸੀ, ਆਪਣੇ ਘਰ ਹੀ ਗਈ ਸੀ। ਤੇ ਜਦੋਂ ਰਾਣਾ ਬਾਹਰ ਆਇਆ ਨਾ, ਤੇ ਰਾਣਾ ਵੀ ਮੈਨੂੰ ਉਪਰਾ ਉਪਰਾ ਜਿਹਾ ਲੱਗਾ, ਜਿਵੇਂ ਉੱਡਿਆ ਉੱਡਿਆ ਰੰਗ ਹੁੰਦਾ। ਤੇ ਫੇਰ ਨਾ ਮੈਂ ਸਿਮਰਤ ਨੂੰ ਬੁਲਾਇਆ, ਮੈਂ ਕਿਹਾ ਸਿਮਰਤ ਗੱਲ ਸੁਣ, ਆ ਕੁੜੀ ਕੌਣ? ਕਹਿੰਦੀ ਵੀਰੇ ਮੈਨੂੰ ਨਹੀਂ ਪਤਾ, ਵੈਸੇ ਹੀ ਰਹਿਣ ਆਈ ਆ। ਉਹ ਵੀ ਗੋਲਮੋਲ ਗੱਲ ਕਰ ਗਈ। ਤੇ ਫਿਰ ਮਾਸੀ ਕਹਿੰਦੀ ਪੁੱਤਰ ਚਾਹ ਪੀ ਲਈ ਆ? ਮੈਂ ਕਿਹਾ ਮੈਂ ਤੇ ਹੁਣੇ ਆਇਆ ਜੇ।
ਹੂੰ।
ਤੇ ਮੈਂ ਕਿਹਾ ਮੈਂ ਪੀਣੀ ਨਹੀਂ, ਮੈਂ ਤੇ ਦੁਕਾਨ ਤੇ ਚੱਲਿਆ ਵਾਂ।
ਹੂੰ।
ਅੱਛਾ, ਉਹਨੇ ਇੱਕ ਵਾਰੀ ਨਹੀਂ ਕਿਹਾ ਵੀ ਤੂੰ ਬਹਿ ਜਾ, ਤੇਰੀ ਮੰਮੀ ਦਾ ਕੀ ਹਾਲ ਚਾਲ ਆ? ਉਹਨੇ ਕਿਸੇ ਦਾ ਹਾਲ ਚਾਲ ਨਹੀਂ ਪੁੱਛਿਆ।
ਮੇਰੀ ਸੁਣ ਗੱਲ, ਇਹ ਸਾਰਾ ਟੱਬਰ ਇਹ ਮਿਲੀ ਭਗਤ ਹੀ, ਇਹ ਮੈਨੂੰ ਲੱਗਦਾ ਸਾਰਾ ਟੱਬਰ ਨਾ ਇਹ ਬੇਵਕੂਫ ਬਣਾਉਂਦੇ ਪਏ ਨਹੀਂ ਸਾਨੂੰ ਤੇ ਸ਼ੰਮੀ ਨੂੰ। ਜਸਬੀਰ ਨੂੰ ਹੀ ਕੁਛ ਕਹਿੰਦੀ ਸੀ।
ਹਾਂ ਸੱਚ, ਮੈਂ ਤੁਹਾਨੂੰ ਦੱਸਣ ਲੱਗਾ ਸੀ, ਉਹ ਚਾਚੀ ਨੂੰ ਵੀ ਕਹਿਣ ਦੀ ਸੀ ਵੀ ਤੁਸੀਂ ਛੱਡਤਾ, ਤੁਸੀਂ ਜਾਓ।
ਹੂੰ।
ਤੇ ਉਹ ਤੇ ਸ਼ੰਮੀ ਨੇ ਜਿੱਦ ਕੀਤੀ ਵੀ ਮੈਂ ਚਾਚੀ ਨੂੰ ਰੱਖਣਾ ਵਾ।
ਹੂੰ।
ਤੇ ਕਹਿੰਦੀ ਕਿੰਨੇ ਦਿਨ ਰਹਿਣਾ ਚਾਚੀ ਤੇਰੀ ਨੇ, ਅੱਗੇ ਤੇ ਇੱਕ ਮਹੀਨਾ ਲਾ ਕੇ ਗਈ ਸੀ।
ਅੱਛਾ। ਹੂੰ
ਤੇ ਮੈਂ ਕਿਹਾ ਮਾਸੀ ਜੀ ਚਲੋ ਉਹਦੇ ਤੇ ਸ਼ਗਨਾਂ ਵਾਲਾ ਕੰਮ ਸੀ ਤਾਂ ਲਾ ਗਏ, ਪਰ ਉਹ ਤੇ ਵੈਸੇ ਹੀ ਹੁਣ ਖੁਸ਼ੀ ਨਾਲ ਆਏ ਆ ਵੀ ਇੱਕ ਰਾਤ ਮੈਂ ਵੀ ਰਾਤ ਰੁਕ ਜਾ।
ਹੂੰ। ਹੂੰ। ਹੂੰ।
ਕਹਿੰਦੀ ਅੱਛਾ, ਮੈਨੂੰ ਚੰਗਾ ਜਿਹਾ ਨਹੀਂ ਲੱਗਾ ਵਿਹਾਰ, ਜਿਵੇਂ ਖੁਸ਼ ਜਿਹੀ ਨਹੀਂ ਹੋਈ ਸਾਨੂੰ ਵੇਖ ਕੇ।
ਭਰਾਵਾ, ਪਹਿਲੇ ਤਾਂ ਬੜੀ ਖੁਸ਼ ਹੁੰਦੀ ਸੀ, ਉਦੋਂ ਟੂਮਾਂ ਪੈਂਦੀਆਂ ਸਨ ਨਾ, ਮੋਟੇ ਨੋਟ ਜਾਂਦੇ ਸਨ ਨਾ, ਚੀਜ਼ਾਂ ਜਾਂਦੀਆਂ ਸਨ ਨਾ,
ਤੇ ਮੈਨੂੰ ਚਾਹ ਤੋਂ ਬਿਨਾਂ ਕਦੀ ਭੇਜਦੀ ਨਹੀਂ ਸੀ ਵੀ ਨਹੀਂ ਤੇਰਾ ਵੀਰਾ
ਤੇ ਹੁਣ ਤਾਂ ਨਹੀਂ, ਹੁਣ ਤਾਂ ਨਹੀਂ ਚੰਗਾ ਲੱਗਿਆ ਤੇਰਾ ਜਾਣਾ।
ਤੇਰਾ ਵੀਰਾ ਆਇਆ, ਚਾਹ ਬਣਾ ਕੇ ਪਿਆ, ਇਸ ਤਰ੍ਹਾਂ ਨਹੀਂ ਪੈ ਜਾਣ ਦੇਣਾ। ਤੇ ਹੁਣ ਕਹਿੰਦੀ ਜਾਓ ਕੋਈ ਗੱਲ ਨਹੀਂ।
ਕੋਈ
ਮੈਨੂੰ ਆਹ ਗੱਲ ਚੰਗੀ ਨਹੀਂ ਲੱਗੀ।
ਇਹ ਨਾ ਇਹ ਸਾਰਾ ਟੱਬਰ ਸਾਡੇ ਕੋਲ ਕੁਝ ਲੁਕਾਉਂਦੇ ਪਏ ਨੇ। ਮੇਰੀ ਗੱਲ ਸੁਣ, ਤੂੰ ਕੱਲ ਮੇਰੇ ਨਾਲ ਨਹੀਂ ਜਾਏਗਾ। ਕੱਲ ਮੈਂ ਨਾ ਹੁਣ ਥੋੜੀ ਘੜੀ ਦੀ ਘੜੀ ਨਾ ਮੈਂ ਸੁਖਮਨ ਦਾ ਬਹਾਨਾ ਪਾ ਕੇ ਜਾਨੀ ਕਿ ਮੈਂ ਸੁਖਮਨ ਨੂੰ ਉਦਾਸ ਹੋਈ ਹੋਈ ਸਾਂ ਤੇ ਮੈਂ ਸੁਖਮਨ ਨੂੰ ਮਿਲਣ ਆਈ ਹਾਂ ਤੇ ਸਿਮਰਤ ਨੂੰ ਮਿਲਣ ਆਈ ਹਾਂ, ਤੇ ਮੈਂ ਜਾ ਕੇ ਜਰਾ ਇੱਕ ਵਾਰੀ ਨਾ ਸਾਰਾ ਮਾਹੌਲ ਚੱਲ ਇਹਨਾਂ ਦਾ ਵੇਖਾਂ ਸਹੀ ਜਰਾ।
ਅੱਛਾ ਮੰਮਾ, ਇੱਕ ਗੱਲ ਹੋਰ, ਤੁਸੀਂ ਜਦੋਂ ਕੱਲ ਜਾਓਗੇ ਨਾ, ਸਿਮਰਤ ਨੂੰ ਨਾ ਗੱਲ, ਕੱਲੀ ਸਿਮਰਤ ਨਾਲ ਗੱਲ ਕਰਨੀ ਆ।
ਹੂੰ। ਹੂੰ। ਤੇ ਸਿਮਰਤ ਨੂੰ ਮੈਂ ਹੁਣੇ ਫੋਨ ਕਰਕੇ ਹਟੀ ਹਾਂ, ਉਹ ਕਹਿੰਦੀ ਮੰਮੀ ਮੈਨੂੰ ਕਿਸੇ ਗੱਲ ਦਾ ਨਹੀਂ ਪਤਾ ਹੈਗਾ।
ਨਹੀਂ, ਮੈਂ ਉਹ ਗੱਲ ਨਹੀਂ ਕਰਨ ਲੱਗਾ।
ਹੂੰ।
ਉਹਨੂੰ ਧੀਮਾਨ ਬਾਰੇ ਪੁੱਛਿਓ ਵੀ ਧੀਮਾਨ ਇਹਨਾਂ ਨੇ ਕਰਨਾ ਵੀ ਆ ਕਿ ਨਹੀਂ ਕਰਨਾ, ਤੇ ਜੇ ਤੇ ਇਹਨਾਂ ਨੇ ਵੱਡਾ ਪ੍ਰੋਗਰਾਮ ਕਰਨਾ ਤਾਂ ਵੀ ਦੱਸਿਓ, ਪਰ ਆਪਾਂ ਕੱਪੜੇ ਲੀੜੇ ਹੀ ਦੇਣੇ ਆ। ਆਹ ਗੱਲ ਜ਼ਰੂਰ ਕਰਨੀ ਜੇ।
ਚਲੋ ਬਾਅਦ ਵੇਖਾਂਗੇ, ਪਹਿਲੇ ਤੇ ਆਦਰ ਦੇਖੀਏ, ਇਹਦੇ ਦੇਖਦੇ ਹਾਂ।
ਪਤਾ ਕੀ ਗੱਲ ਆ ਮੰਮਾ, ਕਰਜ਼ੇ ਦਾ ਬੜਾ ਬੋਝ ਹੈਗਾ, ਤੁਹਾਨੂੰ ਪਤਾ ਸਾਰਾ ਘਰ ਚਲਾਉਣਾ ਕਿੰਨਾ ਔਖਾ ਵਾ।
ਵੀ ਜਿਹੜੇ ਕਬੀਲਦਾਰੀਆਂ ਹੁਣ ਨਿਭਾਉਣੀਆਂ ਨੇ ਲੱਕੀ, ਉਹ ਤੇ ਨਿਭਾਉਣੀਆਂ ਹੀ ਪੈਂਦੀਆਂ ਨੇ।
ਚਲੋ ਮੰਮਾ, ਮੈਂ ਨਿਭਾਉਣ ਤੋਂ ਨਹੀਂ ਭੱਜਦਾ, ਬਾਕੀ ਥੋੜਾ ਜਿਹਾ ਤੁਸੀਂ ਆਪ ਧਿਆਨ ਰੱਖਿਓ।
ਚਲ ਦੇਖ ਲਾਂਗੇ।
ਠੀਕ ਹੈ।
ਚਲ ਜਾ ਵੇਖ ਚਾਹ ਬਣੀ ਹੈ ਕਿ ਨਹੀਂ ਬਣੀ, ਜਾ ਪਾਣੀ ਪੂਣੀ ਪੀ।
ਹਾਂ, ਮੈਂ ਜਾਣਾ।
ਇਹ ਕੋਈ ਗੱਲ ਤੇ ਵੱਡੀ ਨਿਕਲਣੀ ਹੈ। ਲੱਕੀ ਵੇਖ ਆਇਆ ਕੁਛ, ਜਸਬੀਰ ਨੂੰ ਉਹਨਾਂ ਨੇ ਸਮਝਣਾ ਕੁਛ ਨਹੀਂ, ਉਹਨੂੰ ਤਾਂ ਉਹਨਾਂ ਨੇ ਅੱਗੇ ਕਮਲੀ ਰਮਲੀ ਉਹਨੂੰ ਸਮਝਣਾ ਹੈ। ਇਹ ਮੈਨੂੰ ਹੀ ਜਾਣਾ ਪੈਣਾ ਹੁਣ, ਮੈਨੂੰ ਹੀ ਵੇਖਣਾ ਪੈਣਾ। ਭਾਵੇਂ ਮੈਂ ਸ਼ੰਮੀ ਤੋਂ ਨਫ਼ਰਤ ਕਰਦੀ ਹਾਂ, ਪਰ ਉਹਦਾ ਹੱਕ ਉੱਥੇ ਪੂਰਾ ਏ, ਉਹ ਘਰ ਉਹਦਾ ਹੈ ਔਰ ਉਹਦਾ ਹੱਕ ਮੈਂ ਉਹਨੂੰ ਦਬਾ ਕੇ ਰਹਿਣਾ। ਇਹ ਹੋਵੇ ਕੌਣ ਇਹਦੀ ਸੱਸ? ਸਵੇਰੇ ਜਾਨੀ ਆ, ਪਹਿਲੇ ਤੇ ਇਹਨੂੰ ਸਿੱਧਾ ਕਰਕੇ ਆਵਾਂਗੀ ਇਹਦੀ ਸੱਸ ਨੂੰ। ਜਦੋਂ ਟੋਕਰੇ ਫਰੂਟਾਂ ਦੇ ਜਾਂਦੇ ਸਨ ਨਾ ਤੇ ਟੂਮਾਂ ਜਾਂਦੇ ਸਨ ਤੇ ਪੈਸੇ ਜਾਂਦੇ ਸਨ, ਉਦੋਂ ਮੁੰਡੇ ਨੂੰ ਕੁਲਚੇ ਖਾ ਕੇ ਜਾਇਓ, ਪਾਣੀ ਪਿਲਿਆ ਵੀਰ ਵਾਸਤੇ, ਤੇ ਅੱਜ ਉਹਨੂੰ ਪਾਣੀ ਨਹੀਂ ਪੁੱਛਿਆ। ਵੇਖਿਆ, ਇਹਨੂੰ ਹੀ ਕਹਿੰਦੇ ਨੇ। ਕੋਈ ਨਹੀਂ, ਇਹਦੇ ਨਾਲ ਮੈਂ ਕਰ ਲੈਣੀ ਗੱਲ ਕੱਲ ਜਾ ਕੇ। ਨੀ ਚਾਹ ਬਣੀ ਹੈ ਜੇ ਕਿ ਨਹੀਂ?
ਬਣ ਗਈ, ਆ ਜਾਓ ਇੱਧਰ।